ਬੀਬੀ ਜੀ, ਗੁੱਡ ਮਾਰਨਿੰਗ। ਹੋਰ ਠੀਕ ਠਾਕ ਹੋ? ਕਿੱਧਰ ਤੁਰ ਪਏ ਸਵੇਰੇ ਸਵੇਰੇ?
ਆਪ ਗਲਾਸ ਰੱਖਣਾ।
ਓਹੋ, ਤੁਸੀਂ ਮੈਨੂੰ ਦੱਸ ਦਿੰਦੇ, ਮੈਂ ਰੱਖ ਆਉਂਦਾ।
ਕੋਈ ਗੱਲ ਨਹੀਂ, ਰੱਖ ਦੇਣਾ।
ਸਤਿ ਸ੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਸਵੇਰੇ ਉੱਠ ਕੇ ਮੇਰੇ ਬੀਬੀ ਜੀ ਆ ਆਹ ਰਸੋਈ ਵੱਲ ਦੌਰਾ ਕਰ ਰਹੇ ਆ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਗਲਾਸ ਰੱਖਣ ਆਏ ਆਪਣਾ।
ਤੰਦਰੁਸਤ
ਵਾਹ। ਹਾਂਜੀ, ਪੀਤਾ ਚਾਹ ਪਾਣੀ ਜਿੱਦਾਂ ਦਿੱਤਾ ਇਹਨਾਂ ਨੇ, ਇੱਕ ਅੱਧਾ ਕੱਪ ਤੇ ਪੀ ਲਿਆ। ਮਿਲ ਜੇ ਤੇ ਪੀ ਲਈਦਾ ਆ, ਉੱਦਾਂ ਤੇ ਘਰ ਦੇ ਵਿੱਚ ਤੈਨੂੰ ਪਤਾ ਹੀ ਆ, ਤੇਰੇ ਵਾਂਗੂ ਹੀ ਆ, ਮੰਗੇ ਤੇ ਕਿਉਂ ਨਹੀਂ ਮਿਲਦਾ, ਬਸ ਆਪਣੀ ਮਰਜ਼ੀ ਨਾਲ ਹੀ ਆ।
ਨਹੀਂ ਨਹੀਂ।
ਤੁਸੀਂ ਪੀਤੀ ਆ?
ਹੈਂ?
ਤੁਸੀਂ ਪੀਤੀ ਚਾਹ?
ਮੈਂ ਹਾਂ, ਪੀ ਲਈ ਮੈਂ।
ਪੱਕੀ ਗੱਲ ਆ? ਵੇਖ ਲਓ, ਝੂਠ ਨਾ ਬੋਲਿਓ।
ਨਹੀਂ ਨਹੀਂ, ਪੀ ਕੇ ਆਈ ਆ।
ਪੀ ਕੇ ਆਏ ਆ?
ਪੀ ਕੇ ਆਈ।
ਠੀਕ ਆ। ਲਾਗਿਓ ਲੰਘੀ ਤਾਂ ਮਨਪ੍ਰੀਤ ਲੰਘੀ ਤੁਹਾਡੇ ਲਾਗਿਓ?
ਆਹੋ, ਮੈਨੂੰ ਪਤਾ।
ਬੁਲਾਉਂਦੀ ਤੁਹਾਨੂੰ ਕਿ ਨਹੀਂ?
ਹੋਰ ਬੁਲਾਉਂਦੀ ਆ।
ਜੇ ਨਹੀਂ ਬੁਲਾਉਂਦੀ ਤੇ ਮੈਂ ਹੁਣੇ ਹੀ ਸਪਰਸ਼ ਕਰ ਦੇਣਾ।
ਨਹੀਂ ਨਹੀਂ, ਬੁਲਾਉਂਦੀ ਬੁਲਾਉਂਦੀ।
ਜੇ ਨਹੀਂ ਬੁਲਾਉਂਦੀ ਤੇ ਮੈਂ ਦੂਜੀ ਤਰ੍ਹਾਂ ਵੀ ਕਹਿ ਦਾਂਗਾ।
ਨਹੀਂ ਨਹੀਂ, ਕੋਈ ਗੱਲ ਨਹੀਂ।
ਹੁਕਮ ਕਰ ਬੀਬੀ ਤੂੰ।
ਠੀਕ ਆ, ਠੀਕ ਆ।
ਨਹੀਂ, ਮੇਰੀ ਗੱਲ ਸੁਣ, ਦੋ ਦੋ ਮਿੰਟ ਸੁਣ ਲੈ ਸਾਡੀ ਗੱਲ। ਦਿਲ ਨਹੀਂ ਲੱਗਦਾ ਤੇਰੇ ਬਿਨਾਂ। ਦੇਖ, ਦੱਸ ਜੇ ਕੋਈ ਪ੍ਰੋਬਲਮ ਕਰਦੀ ਆ ਜਾਂ ਕੋਈ ਬੋਲਦੀ ਆ ਤਾਂ ਮੈਨੂੰ ਇੱਕ ਵਾਰੀ ਦੱਸ।
ਕੋਈ ਪ੍ਰੋਬਲਮ ਨਹੀਂ, ਠੀਕ। ਉਹ ਚੱਲ ਠੀਕ ਆ।
ਠੀਕ, ਅੱਛਾ, ਚੱਲ ਠੀਕ ਆ, ਮਤਲਬ ਉਹ ਗੱਲ ਨਹੀਂ ਹੈਗੀ, ਚੱਲ ਠੀਕ।
ਨਹੀਂ ਨਹੀਂ, ਗੱਲ ਉਹੀ ਆ, ਹੋਰ ਕਿਹੜੀ ਗੱਲ ਆ?
ਹਾਂ, ਉਹੀ ਗੱਲ ਆ, ਉਹੀ ਗੱਲ ਜਿਹੜੀ ਉਦਣ ਵਾਲੀ।
ਉਹੀ ਗੱਲ। ਨਹੀਂ
ਅੱਛਾ, ਕਰਦਾ ਮੈਂ ਇਹਨੂੰ, ਕੋਈ ਗੱਲ ਨਹੀਂ, ਤੂੰ ਜਾ ਕੇ ਆ, ਮੈਂ ਕਰਦਾ ਗੱਲਬਾਤ।
ਨਹੀਂ ਨਹੀਂ।
ਤੂੰ ਫਿਕਰ ਨਹੀਂ ਕਰਨੀ, ਮੈਂ ਬੇ ਤੇਰੇ ਨਾਲ ਹੀ ਆ ਮੈਂ, ਠੀਕ ਆ?
ਹਾਂਜੀ, ਮੈਂ ਤੇਰੇ ਨਾਲ।
ਹਾਂ, ਮੈਂ ਵੀ ਤੇਰੇ ਨਾਲ ਆ, ਫਿਕਰ ਨਾ ਕਰ।
ਠੀਕ।
ਚੱਲ ਅੱਜ ਤੈਨੂੰ ਘੁਮਾ ਕੇ ਲਿਆਵਾਂ ਭੂਆ ਦੇ ਗੱਡੀ ਤੇ।
ਪਾਣੀ ਪਾਣੀ ਮੁੱਕ ਗਿਆ।
ਹੈਂ ਬੀਬੀ? ਬੀ ਬੀਬੀ ਅੱਜ ਭੂਆ ਦੇ ਘੁਮਾ ਕੇ ਲਿਆਵਾਂ ਗੱਡੀ ਤੇ।
ਚੱਲ ਚੰਗਾ।
ਚੱਲ ਫਿਰ, ਚੱਲ ਅੱਜ ਫਿਰ ਚੱਲ, ਨਾਲੇ ਵਲੌਗ ਬਣਾਵਾਂਗੇ ਤੇ ਨਾਲੇ ਮਿਲੀ ਸਾਰਿਆਂ ਨੂੰ, ਠੀਕ ਆ? ਡੈਨੀ ਦੇ ਵੀ ਜਾਣਾ, ਸਾਰਿਆਂ ਦੇ ਜਾਣਾ ਘਰ ਫੇਰ। ਚੱਲ ਠੀਕ ਆ। ਸਵੇਰੇ ਸਵੇਰੇ ਬੀਬੀ ਨਾਲ ਕੀਤੀਆਂ ਗੱਲਾਂ ਬਾਤਾਂ ਕੁਝ ਕੁ, ਤੇ ਬੀਬੀ ਹੁਣੀ ਅਜੇ ਸਲੀਪ ਮੋਡ ਦੇ ਵਿੱਚੋਂ ਆਏ ਆ ਨਾ, ਤੇ ਉਹਦੇ ਕਰਕੇ ਥੋੜਾ ਜਿਹਾ ਚੁਸਤੀ ਫੁਰਤੀ ਵੀ ਹੈਗੀ। ਚਾਹ ਚੂਹ ਤੇ ਪੀ ਲਈ ਆ ਤੇ ਕਰਦੇ ਗੱਲਬਾਤ ਅਜੇ ਤੱਕ। ਬੀਬੀ ਬਾਏ ਬਾਏ ਬਾਏ। ਜਸਮਨ ਉਠੋ, ਚਲੋ ਐਕਸ਼ਨ ਕਾ ਸਕੂਲ ਟਾਈਮ। ਉੱਠੋ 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 ਉੱਠੋ। ਓ ਚਲੋ, ਗੱਡੀ ਸਟਾਰਟ ਹੋ ਗਈ ਆ। ਓ ਗੱਡੀ ਸਟਾਰਟ, ਗੱਡੀ ਸਟਾਰਟ। ਉੱਠਣਾ ਪੈਣਾ, ਉੱਠਣਾ ਪੈਣਾ, ਬਹਾਨੇ ਨਹੀਂ ਚੱਲਣੇ। ਮੰਮਾ ਉਡੀਕ ਰਹੇ ਆ ਬਾਹਰ, ਉਹਨਾਂ ਨੇ ਡਿਊਟੀ ਵੀ ਜਾਣਾ ਤੇ ਸਕੂਲ ਜਾਣਾ ਹੈ। ਓ ਚੱਲ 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 ਚੱਲ, ਓ ਚੱਲ ਚੱਲ। ਉਹ ਉੱਠਣਾ ਕਿ ਨਹੀਂ ਉੱਠਣਾ? ਓ ਮੈਂ ਠਾਲਾਂ ਵੇ ਤੈਨੂੰ, ਮੈਂ ਠਾਲਾਂ ਵੇ ਮੈਂ ਤੈਨੂੰ। ਚਲ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਉੱਠੋ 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 ਉੱਠੋ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਉੱਠੋ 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 ਉੱਠੋ।
ਅੱਜ ਜਾਣਾ ਪਿੰਡ, ਅੱਜ ਪਿੰਡ ਰਹਿਣਾ।
ਕਾਜ ਸਕੂਲ ਜਾਣਾ ਨਾ
ਬੀਬੀ ਬੁੱਗੀ ਬੁੱਗੀ ਜੀ ਉੱਠ ਗਈ ਜੀ। ਆਓ ਮੈਂ ਕੋਕਲਾ, ਆਓ ਮੈਂ ਕੋਕਲਾ, ਆਜੋ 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 ਆਜੋ, ਮੈਂ ਕੋਕਲਾ ਮੈਂ ਮੁੱਤੂ।
ਛੇਤੀ। ਚੱਲ ਚੱਲ, ਜਾਓ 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 ਜਾਓ।
ਉਹ ਬੋਲੋ ਬੋਲੋ, ਅਜੇ ਤੇ ਅੱਖਾਂ ਨਹੀਂ ਖੋਲਦੀਆਂ ਮੇਰੀ ਸੋਹਣੀ ਦੀਆਂ। ਇਹ ਆਓ ਬੱਲੇ ਬੱਲੇ, ਦਾਦੀ ਕੋਲੋਂ ਚੁੱਕੀ।
ਆ ਜਾਊਗਾ ਤਾਂ। ਚਲੋ ਜੀ।
ਚੱਕ ਲਾਂ ਮੈਂ?
ਹਾਂ।
Jasman, good morning. Jasmani good ਹੈ।
ਕੱਲ ਬੜਾ ਖੇਡੇ, ਕੱਲ ਬੜਾ ਖੇਡੇ ਹਨਾ।
Bibi bye.
ਬੀਬੀ ਪੁੱਤ ਬਾਥਰੂਮ ਜਾ। ਬੀਬੀ ਬਾਏ।
ਕੱਲ ਕਿੰਨਾ ਖੇਡੇ ਹਨਾ।
ਡੈਡੀ ਨੂੰ ਕਹਿ, daddy bye,
Daddy bye.
Daddy bye. ਆਈ ਨੀ ਮੇਰੀ ਤੋਤੀ। ਜਸਮਨ, ਡੈਡੀ ਕਿੱਥੇ ਆ? ਓਹੋ, ਡੈਡੀ, ਡੈਡੀ ਕਿਧਰ ਕੋ ਗਏ? ਡੈਡੀ ਤਾਂ ਬਾਥਰੂਮ ਮੇ। ਅਰੇ ਬਿੜੂ, ਬੈਠੋ ਬਿੜੂ, ਬੈਠੋ ਬੈਠੋ।
ਰਾਤੀ ਮਾਰਿਆ ਸੀ ਮੰਮੀ।
ਆ ਨਾ ਨਾ, ਜਿਹੜਾ ਬੰਦਾ ਜਿਹੜਾ ਜਸਮਨ ਨੂੰ ਮਾਰਦਾ, ਉਹਦਾ ਨਾਲ ਤਾਂ ਮਤਲਬ ਹੀ ਕੋਈ ਨਹੀਂ ਹੈ।
ਡੈਡੀ ਨੂੰ ਨਹੀਂ ਬੁਲਾਉਂਦਾ।
ਜਸਮਨ, ਨਹੀਂ ਬੁਲਾਉਣਾ, ਨਹੀਂ ਬੁਲਾਉਣਾ, ਨਹੀਂ ਬੋਲਣਾ।
ਮਾਰਿਆ ਸੀ ਰਾਤੀ, ਨਹੀਂ ਬੋਲਣਾ।
ਮੈਂ ਬੋਲਣਾ।
ਬੋਲਣਾ।
ਅੱਖਾਂ ਖੁੱਲਣ ਨੀ ਡਈਆਂ।
ਖਾਈ ਜਾ ਛਿੱਤਰ ਫੇ,
ਬਾਏ।
ਮਟੋ ਇਹ ਮਟੋ।
ਬਾਏ।
ਖਾਈ ਜਾ ਛਿੱਤਰ ਫੇ।
ਬਾਏ।
ਤੈਨੂੰ ਤੇਰਾ ਛਿੱਤਰ ਫੇਰ ਰਹਿਣ ਦੇ। ਨਹੀਂ ਬੁਲਾਉਣਾ ਕਹਿੰਦਾ, ਮੈਂ ਨਹੀਂ ਬੁਲਾਉਣਾ।
ਨਾ ਨਾ, ਮੈਂ ਰਾਤੀ ਲਾਡ ਵੀ ਕੀਤਾ ਸੀ, ਮੁੜ ਕੇ ਪਤਾ ਕੀ ਹੋਇਆ?
ਬਾਏ।
ਨਹੀਂ ਨਹੀਂ, ਇਹ ਮੇਰੇ ਚੱਪਲ ਮਾਰਦਾ ਸੀ, ਮੈਂ ਤਾਂ
ਹਾਂ
ਕਹਿੰਦਾ ਏਦਾਂ ਕਰਕੇ ਚੱਪਲ ਗਿਆ, ਬਾਏ ਬਾਏ ਬੁੱਤੂ। ਉਹਨੂੰ ਪਤਾ ਫਿਰ ਰੋਟੀ ਰਾਤ ਮੈਂ ਇਕੱਠੇ ਖਾਧੀ ਹੈ।
ਅੱਛਾ ਬਿੜੂ, ਲਵ you, love you. ਉਹ ਤੇ ਉੱਧਰ ਹੈ, ਹੁਣ ਬਾਏ ਬਾਏ ਕਰੂਗਾ। ਖਾਈ ਜਾ ਛਿੱਤਰ ਜਸਮਨ, ਖਾ ਲਾ ਫੇ। ਹੁਣ ਤੇ ਅਸੀਂ ਕੀ ਕਰੀਏ ਫੇ? ਹੁਣ ਤੈਨੂੰ ਛਿੱਤਰ ਖਾਣ ਦੀ ਆਦਤ ਪਈ ਹੈ ਦਾਦੇ ਕੋਲੋਂ ਤੇ। ਜਸਮਨ, ਹਾਂਜੀ, ਹੋਰ ਸੁਣਾਓ?
ਹਾਂ। ਠੀਕ ਆ, ਤੁਸੀਂ ਸੁਣਾਓ?
ਬਸ ਠੀਕ। ਮੈਂ ਬੜਾ ਝਾੜਿਆ ਫੇ ਮਨਪ੍ਰੀਤ ਨੂੰ ਅੱਜ।
ਹਾਂ।
ਮੈਂ ਕਿਹਾ ਮੇਰੀ ਬੀਬੀ ਕੋਈ ਹਾਂ, ਰੋਟੀ ਲਿਆਉਣੀ ਨਹੀਂ।
ਰਾਤ ਰੋਟੀ ਲੈ ਕੇ ਆਈ ਭੈਣ ਕਹਿੰਦੀ।
ਹਾਂ, ਮੈਂ ਕਿਹਾ ਮੇਰੀ ਬੀਬੀ ਨੂੰ ਤੂੰ ਬੋਲੇ ਤੇਰੇ, ਮੈਂ ਕਿਹਾ ਤੇਰੇ ਮਾੜੇ ਦਿਨ ਆਏ ਆ। ਮੈਂ ਕਿਹਾ, ਕਹਿੰਦੀ ਨਹੀਂ, ਮੈਂ ਤੇ ਬੀਬੀ ਨੂੰ ਕੁਛ ਵੀ ਨਹੀਂ ਕਿਹਾ।
ਹੈਂ?
ਮੈਂ ਆ ਮੈਂ ਕਿਹਾ ਲੈ ਦੱਸ ਹੋਰ।
ਹਾਂ, ਕਿੰਨੀ ਬੋਲੀ ਉਹਲੇ। ਤੂੰ ਇੱਥੇ ਤਾਂ ਸੀ, ਤੂੰ ਕਿੱਥੇ ਗਿਆ ਸੀ?
ਮੈਂ ਇੱਥੇ ਸੀਗਾ, ਇੱਥੇ ਸੀਗਾ ਮੈਂ।
ਇੱਥੇ ਹੀ ਸੀਗਾ।
ਉਹ ਫੇਰ ਮੈਂ ਤੇਰੇ ਸਾਹਮਣੇ ਨਹੀਂ ਨਾ ਕਰਨਾ ਸੀ।
ਆਹੋ।
ਬਾਅਦ ਚ ਫਿਰ ਮੈਂ ਗੱਡੀ ਫੜ ਲਈ ਧੌਣੋਂ।
ਹਾਂ।
ਮੈਂ ਕਿਹਾ ਮੈਂ ਨਹੀਂ ਬਖਸ਼ਣੀ।
ਨਹੀਂ, ਜਦੋਂ ਬੋਲਦੀ ਤੇ ਇੱਥੇ ਹੀ ਸੀ ਨਾ।
ਇੱਥੇ ਸੀਗਾ ਮੈਂ, ਇੱਥੇ ਸੀਗਾ।
ਆਹੋ।
ਮੈਂ ਕਿਹਾ ਮੇਰੀ ਬੀਬੀ ਨੂੰ ਤੂੰ ਚੂੰ ਕਰਕੇ ਹੈਂ, ਦੱਸ ਕਮਾਲ ਆ ਯਾਰ।
ਨਹੀਂ ਬੋਲੀ, ਤੁਹਾਡਾ ਤੁਹਾਡਾ ਹੀ ਰਹਿਣਾ ਆਹ ਕਰਨਾ ਉਹ ਕਰ। ਮੈਂ ਕਿਹਾ ਚੱਲ ਮੈਂ ਤਾਂ ਸਰਾਸਰੀ, ਮੈਨੂੰ ਕੀ ਪਤਾ ਇਹ ਗੱਲ ਦਾ।
ਆ ਦੇ ਤੇ ਸਹੀ ਯਾਰ, ਆ ਗੱਲ ਆ ਕੋਈ?
ਮੈਂ ਤਾਂ ਉੱਦਾਂ ਹੀ ਕਹਿ ਤਾ ਜਿੱਦਾਂ ਹਾਸੇ ਨਾਲ ਗੱਲ ਹੁੰਦੀ ਵੀ ਇਹ ਚੱਲ ਮੈਂ ਕਿਹਾ ਉਹਨਾਂ ਨੇ ਕਿਹਾ ਹੋਣਾ, ਮੈਂ ਕਿਹਾ ਜਿੱਦਾਂ ਅਸੀਂ ਕਹਿ ਦਿੰਦੇ ਤੇਰੀ ਨਾਨੀ ਏਦਾਂ ਉੱਦਾਂ, ਮੈਂ ਕਿਹਾ ਉਹਨਾਂ ਨੇ ਕਿਹਾ ਹੋਣਾ।
ਆ ਹਾਸੇ ਨਾਲ ਜਿੱਦਾਂ ਗੱਲ ਹੁੰਦੀ ਆ। ਆਹੋ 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 ਆਹੋ।
ਮੈਂ ਮੈਂ ਮੇਰੇ ਤਾਂ ਮਨ 'ਚ ਹੀ ਨਹੀਂ ਕੋਈ।
ਮੈਂ ਤੇ ਅਕਲ ਦੇ ਦਿੱਤੀ ਇੱਕ ਮਿੰਟ 'ਚ। ਹੁਣ ਕਹਿੰਦੀ ਸੌਰੀ ਮੈਂ ਬੀਬੀ ਨੂੰ, ਮੈਂ ਤੇ ਬੀਬੀ ਨਾਲ ਪਿਆਰ ਬੜਾ ਕਰਦੀ ਆ। ਹੂੰ ਸੁਣ ਲੈ ਹੁਣ ਇਹਦੀਆਂ।
ਚੱਲ ਗਈ। ਮੈਂ ਕਿਹਾ, ਕਹਿੰਦੀ ਸ਼ੁਕਰ ਹੈ, ਸ਼ੁਕਰ ਹੈ ਭੈਣ ਜੀ ਆਏ, ਭੈਣ ਜੀ। ਬੜਾ ਹੀ ਉਹਨੂੰ ਚਾਅ ਚੜਿਆ ਮੇਰਾ। ਪੁਰਾਣੇ ਘਰ ਦੀ ਗੱਲ ਹੈ।
ਤੂੰ ਵੀ ਨੀ ਕਿਸੇ ਦਾ ਚਾਅ ਕਰਦੀ, ਤੇਰੇ ਕਹਿਣ ਤੇ ਸਾਰੇ ਚਾਅ ਹੀ ਕਰਦੇ ਉਦਾਂ।
ਹੈਂ। ਆਰਾਮ ਨਾਲ ਮੈਂ ਵੀ ਕਰਦੀ, ਮੈਂ ਨਹੀਂ ਕਰਦੀ। ਹੋਰ ਮੈਂ ਚਾਅ ਕਰਦੀ ਤਾਂ ਮੇਰਾ ਹੁੰਦਾ ਚਾਅ।
ਇੱਕ ਮਿੰਟ, ਆ ਗਿਆ ਮੈਂ।
ਮੈਨੂੰ ਕਹਿੰਦੀ ਸ਼ੁਕਰ ਹੈ, ਸ਼ੁਕਰ ਹੈ ਭੈਣ ਜੀ ਆਏ। ਮੈਂ ਮੇਰੀ ਭੈਣ ਜੀ ਦਾ ਚਾਅ ਕਰ।
ਇਹ ਸਾਡਾ ਫਿਲਮ ਹਾਊਸ ਆ, ਇੱਥੇ ਅਸੀਂ ਮੂਵੀਆਂ ਦੇਖੀ ਦੀਆਂ ਆ ਤੇ ਇਹਦੇ ਤੇ ਅਸੀਂ ਵੀਡੀਓ ਵੀ ਬਣਾ ਲਈਦੀ ਆ ਕਦੇ ਕਦੇ ਵੀ। ਹੁਣ
ਇਹ ਦਾਣੇ ਥੋੜ੍ਹੇ ਚਾਹੀਦੇ ਆ। ਇਹ ਕਹਿੰਦੀ ਭੈਣ ਲੈ ਜਾ ਜਿੰਨੇ ਖੜਨੇ ਆ।
ਦੇ ਦੇਣਾ ਵੀ ਸਿਆਣੀਆਂ ਦਾ ਪਤਾ ਕਿੱਡੇ ਦਿਲ ਆ।
ਹੈਂ?
ਸਿਆਣੀਆਂ ਦੀ ਨਹੀਂ ਗੱਲ ਬਹਿਸ ਤੇ
ਮੈਂ ਸਿਆਣੀਆਂ ਦਾ ਦਿਲ ਪਤਾ ਕਿੱਡੇ ਆ।
ਦਿਲ ਕੇ ਖਸਿਆਣੀਆਂ ਦੇ ਉਹ ਦਫਾ ਹੋ ਤੂੰ ਤਾਂ ਤੇ ਸਿਆਣੀਆਂ ਚ ਹੈ ਹੀ ਨਹੀਂ ਰਾਤ ਦੇ ਤੂੰ।
ਕਰਨ ਨੂੰ ਫਿਰਦੇ ਆ।
ਆਹ ਲੈ ਲਓ, ਇਹਦੀ ਸੁਣ ਲਓ।
ਆਹੋ, ਉਹ ਤੇ ਕਹਿੰਦੀ ਮੈਂ ਜਿੰਨੇ ਲੈ ਤਾਂ ਮੈਂ ਮਣ ਪੱਕੇ ਕਣਕ ਲਿਆਈ।
ਓਏ ਯਾਰ, ਸਿਆਣੀਆਂ ਦਾ ਦਿਲ ਨਹੀਂ ਨਾ ਬੀਬੀ, ਕੀ ਗੱਲ ਕਰ।
ਬੇੜਾ ਉਹ ਤੇਰਾ, ਤੁਸੀਂ ਤਾਂ ਸਿਆਣੀਆਂ ਚ ਹੈ ਹੀ ਨਹੀਂ ਰਾਤ ਦੇ।
ਆ ਲੈ
ਆਈ ਭੈਣ ਚ ਜਮਾਦਾ ਜੋ
ਸਿਆਣੀ ਸਿਆਣੀਆਂ ਦੇ ਦਿਲ ਕਿੱਥੇ ਆ?
ਓਏ ਬੀਬੀ, ਆਕੜ ਬੜੀ ਵੱਧ ਗਈ ਇਹਦੀ, ਆਕੜ ਬਹੁਤ ਵੱਧ ਗਈ ਆ।
ਉਹ ਜੱਟਾਂ ਵਰਗੇ ਦਿਲ ਹੈ ਨਹੀਂ। ਉਹ ਆਕੜ ਇਹਦੀ ਇਹਦੀ ਕਾਹ ਤੇ ਕਾ ਤੇਰੀ ਕਾਹ ਆਕੜ ਆ।
ਅੱਜ ਮੈਂ ਤਰਲੇ ਮਿੰਨਤਾਂ ਕਰਕੇ ਲਿਆਂਦਾ ਇਹਨੂੰ, ਮੈਂ ਕਿਹਾ ਆ ਜਾ ਘਰੇ ਚੱਲਦੇ ਆ।
ਤੇਰਾ ਤੇਰਾ ਰਾਣੇ ਤੋਂ ਕੋਈ ਮੈਂ ਪਿੰਡੀਆਂ ਲੈ ਲਈਆਂ ਤੂੰ
ਬਕਵਾਸ ਕਰਦਾ। ਜਿਮ
ਉਹ ਬੀਬੀ ਉਹਦੇ ਨਾਲ ਹੀ ਜਿੰਮ ਜਾਂਦਾ, ਉਹਦੇ ਨਾਲ ਹੀ ਆਉਂਦਾ, ਮੇਰੇ ਨਾਲ ਨਾ ਮਨਾ ਮੈਂ ਨਾ ਸਕੂਟਰੀ ਤੇ ਬਹਿੰਦਾ ਤੇ ਮੈਂ ਅੱਜ ਅੱਜ ਤੋਂ ਬਾਅਦ ਨਹੀਂ ਇਹਦੇ ਨਾਲ ਜਾਣਾ ਕਰਨਾ।
ਉਹਦਾ ਨਹੀਂ ਤੇ ਤੂੰ ਮੇਰੇ
ਚੱਲ ਦੇ ਦੋ ਫਿਰ, ਲੈ ਲਓ।
ਬੀਬੀ ਉਹਨੇ ਇਹਨੂੰ ਮਨਾ ਕੀਤਾ ਵੀ ਉਹਨਾਂ ਦੇ ਘਰ ਨਹੀਂ ਜਾਣਾ। ਮੈਂ ਹੁਣ
ਯਾਰ ਆਪਣੀ ਕੁਰਸੀ ਲੈ ਲੈ ਬੱਕਰੀ।
ਉਹ ਮੈਨੂੰ ਦੱਸ ਤਾਂ ਸਹੀ ਹੈ ਕੌਣ ਹੈ?
ਬਸ ਓਏ
ਬੀਬੀ ਕੋਈ ਨਹੀਂ ਹੈਗਾ, ਬਕਵਾਸ ਕਰਦਾ ਯਾਰ।
ਚੱਲ
ਹੁਣ ਬਕਵਾਸ ਹੋ ਗਿਆ ਯਾਰ, ਗੱਲ ਸੱਚਾਈ ਦੱਸਿਆ ਕਰ। ਐ ਚੋ ਇੰਨਾ ਨਹੀਂ ਥੱਲੇ ਲੱਗੀਦਾ ਹੁੰਦਾ।
ਕੀ ਕਰਨਾ ਫਿਰ ਹੁਣ ਤੈਨੂੰ ਪਤਾ।
ਦੇਵ ਨੂੰ ਦੱਸਦੀ ਹੈ ਮੈਂ ਜਰਾ।
ਉਹ ਲੈ, ਉਹਨੂੰ ਦੱਸ ਪਾ ਸਿਆਪਾ ਮੇਰੇ ਗਲ।
ਆ ਪਾਉਣਾ ਮੈਂ ਸਿਆਪਾ ਹੁਣ ਤੇਰਾ।
ਬਾਅਦ 'ਚ ਤੂੰ ਰਾਤੋਂ ਰਾਤ ਪਾਏਗਾ ਉਹਨੇ ਚੰਗਾ ਠੀਕ ਆ।
ਇਹ ਮੁੜ ਕੇ ਤੂੰ ਮੁੜ ਕੇ ਨਾਂ ਲੈ ਜਾਏਗਾ ਤਾਂ ਕਹੀ
ਠੀਕ ਆ ਲੈ
ਇਹ
ਇਹਦਾ ਬੀਬੀ
ਆ ਲੈਣ ਦੇ ਦੇਵ ਨੂੰ।
ਕਿੱਥੇ
ਉਹਨੂੰ ਉਹਨੂੰ ਅਜੇ ਪਤਾ,
ਇਹ ਇਹ ਕਿੱਥੋਂ ਲੱਭੇ ਤੈਨੂੰ?
ਦੋਨੋਂ ਇੱਥੇ ਪਏ ਦੋਨੋਂ ਹੀ।
ਤੁਸੀਂ ਹੁਣ ਪਰੇ ਹੋ ਜਾਓ, ਉਹਨੂੰ ਅਜੇ ਪਤਾ ਨਹੀਂ ਹੈਗਾ ਅਸਲ 'ਚ।
ਮੈਂ ਦੱਸਦੀ ਉਹਨੂੰ, ਮੈਂ ਦੱਸਾਂ ਨਹੀਂ ਉਹਨੂੰ।
ਹਾਂ, ਤੂੰ ਦੱਸਦੀ
ਹੈਂ
ਮੇਰੇ ਕੋਲ ਰਾਤ ਇੱਥੇ ਰਹਿ
ਤੇ ਤੇਰਾ ਮੈਂ ਏਦਾਂ ਹੀ ਬੈਠੀ ਤਾਂ ਕੰਨ ਵੇੜ ਦੇਣਾ ਸਿਆਪਾ ਫਿਰ ਜਦੋਂ ਤੂੰ ਦਾਦੇ ਮੇਰੇ
ਆ ਲੈ
ਪਾਉਣਾ ਸਿਆਪਾ ਤੇਰੇ ਗਲ
ਨੂੰ ਦੱਸਤਾ।
ਲੈ
ਪਾਉਣਾ।
ਕਹਿੰਦਾ ਤੇਰਾ ਸਿਆਪਾ ਨਵੇੜ ਦੇਣਾ ਹੀ ਮੈਂ।
ਮਤਲਬ ਦੂਜੇ ਵਾਲਾ।
ਮੇਰਾ ਮੇਰਾ
ਆਹੋ
ਏਦਾਂ
ਉਹ ਤੂੰ ਚੱਲ, ਉਹ ਮੇਰੇ ਕਈ ਸਿਆਪੇ ਮੁਕਾਉਣ ਡਏ ਆ, ਮੇਰਾ ਸਿਆਪਾ ਨਹੀਂ ਮੁੱਕ ਸਕਦਾ
ਇਹ ਕਹ ਜੰਮ
ਨਹੀਂ ਬੀਬੀ, ਕਹਿ ਮੈਂ ਤੇ ਮੈਂ ਤੇ
ਮੇਰਾ। ਉਹ ਮੋ- ਉਹ
ਜੇ
ਭੋਗ ਗਈ।
ਮੇਰਾ ਉਤਰਾ ਤੂੰ ਚੱਲ, ਮੈਂ ਲਾਉਣੀ ਹੈ,
ਮੇਰੇ ਦਾਦੇ ਨੂੰ ਚੁਗਲੀ ਤੂੰ ਲਾਈ,
ਲਾਉ ਲਾਉਣੀ ਲਾਉਣੀ ਅੱਜ ਹੋ ਗਈ ਗੱਲ।
ਇਹ ਤਾਂ ਮੈਂ ਲਾਉਣੀ ਹੀ ਲਾਉਣੀ ਜੋ ਮਰਜ਼ੀ।
ਬੀਬੀ ਕਹਿ ਮੇਰੀ ਤਾਂ ਉਮਰ ਲੰਘ ਗਈ ਆ, ਮੇਰਾ ਗਲਾ
ਮੈਂ ਉਹਨਾਂ ਨੂੰ ਮੈਂ ਉਹਨਾਂ ਨੂੰ ਕਹਿਣਾ,
ਹਾਂ ਬਸ ਆ ਵੀ ਕੋਈ ਗੱਲ ਨਹੀਂ, ਸਮਾਂ ਚੰਗਾ ਤੇਰੇ ਹੱਥੋਂ ਹੋ ਜੇ ਤਾਂ ਸਰ ਜਾਂਦਾ
ਘੋਟੇਗਾ ਤੂੰ ਵੀ ਨਾਲ ਜਾਂਦਾ ਲੱਗੇਗਾ। ਆ ਫਿਰ ਕੀ ਮੈਂ ਦੋ ਮਹੀਨੇ ਜਾਂ ਛੇ ਮਹੀਨੇ ਏਦਾਂ ਨਹੀਂ ਯਾਰ।
ਇੱਧਰ ਕੁੜੀ ਪਿੱਛੇ ਗਲ ਘੁੱਟਣ ਨੂੰ ਫਿਰਦੇ।
ਉਹ ਬੀਬੀ ਮੈਂ ਇਦਾਂ ਦਾ ਹੈਗਾ ਯਾਰ, ਤੂੰ ਦਿਲੋਂ ਧਰਮੋਂ ਦੱਸ ਮਾੜਾ।
ਬੀਬੀ ਹੁਣ ਇਹਨੇ ਮੰਨਿਆ ਕਿ ਨਹੀਂ?
ਨਹੀਂ ਤੂੰ ਮੇਰਾ ਗਲ ਘੁੱਟਣਾ, ਮੇਰਾ
ਨਹੀਂ
ਹਾਂ
ਗਲ ਘੁੱਟਣਾ ਤੂੰ।
ਪੈ ਗਿਆ ਸਿਆਪਾ ਜਾ ਨੂੰ, ਮੈਂ ਤਾਂ ਉਦਾਂ ਕਿਹਾ ਤਾਂ ਮਜ਼ਾਕ।
ਇਹਨੇ ਹੁਣੇ ਮੰਨਿਆ, ਇਹਨੇ ਇਹਨੇ ਹੁਣੇ ਮੰਨਿਆ ਨਾ ਵੀ ਮੈਂ ਪਿਆਰ 'ਚ ਪੈ ਗਿਆ ਆ, ਕਿਹਾ ਨਾ ਇਹਨੇ।
ਆ ਆ ਕਿਆ
ਫੇਰ
ਉਹ ਪਿਆਰ ਚ ਹੁਣ ਬੀਬੀ ਭੈਣ ਚੋ ਤੁਹਾਡੇ ਨਾਲ ਵੀ ਪਿਆਰ ਹੀ ਆ ਯਾਰ।
ਪਰ ਉਹਦੇ ਨਾਲ ਜਿਹੜਾ ਪਿਆਰ ਆ ਨਾ, ਹੁਣੇ ਮੈਨੂੰ ਕਹਿੰਦਾ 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 ਯਾਰ ਮੈਂ ਨਾ
ਮੈਂ ਹੁਣ ਦੇਵ ਨੂੰ ਦੱਸ ਕੇ ਹਟਣਾ ਜੋ ਮਰਜ਼ੀ ਹੋ ਜਾਏ।
ਲੱਲਾ ਪਾਤਿਆ ਸਿਆਪਾ ਗਾਲ।
ਬੀਬੀ ਅੱਜ ਜੱਟਾਂ ਵਾਲੀ ਕਰਨੀ ਆ, ਦੱਸਣਾ ਆ।
ਤੈਨੂੰ ਫੜ ਕੇ ਲੈ ਜਾਂਗੇ ਉਧਰ ਨੂੰ ਹੌਲੀ ਹੌਲੀ ਸਾਈਡ ਤੇ ਲਾਂਗੇ।
ਆਪਾਂ ਲੈ ਜਾਂਗੇ ਤੈਨੂੰ ਚੱਕ ਕੇ, ਬਾਅਦ ਤੂੰ ਦੱਸਣਾ।
ਮੈਂ ਮੈਂ ਉਹਨੂੰ ਕਿ ਕਾਂ ਕੋ ਸੁਨੇਹਾ ਘੱਲ ਪਰ ਜਾਊਗਾ ਉਹ।
ਮੈਂ ਕਹਿਣਾ ਮੈਂ ਕਹਿਣਾ ਬੀਬੀ ਉਹ ਚੱਜ ਗੱਲਾਂ ਬਹੁਤ ਕਰਦੀ ਭਰਾਵਾ, ਚੁਗਲੀਆਂ ਬਹੁਤ ਕਰਦੀ ਤੇਰੀ ਆ ਵੇ।
ਹਾਂ, ਉਹ ਮੈਂ ਉਹਨੂੰ ਉਹ ਉਹਨੂੰ ਮੇਰਾ ਸਾਰਾ ਪਤਾ ਹੈ, ਉਹਨੂੰ ਮੇਰਾ ਸਾਰਾ ਪਤਾ, ਮੇਰਾ ਸਾਰਾ ਪਤਾ ਉਹਨੂੰ।
ਹਾਂ ਉਹ ਤਾਂ ਪਿਆਰ ਆ, ਇਹ ਦੇਖਾ ਯਕੀਨ ਆ।
ਮੈਂ ਦੇਖ ਲੈ ਉਹ ਮੈਂ ਨਹੀਂ ਕੱਲ ਉਹ ਤੁਰਿਆ ਜਾਂਦਾ ਤੇ ਮੈਂ
ਅੱਜ ਕੱਲ ਕੋਈ ਇਦਾਂ ਕਿਸੇ ਤੇ ਯਕੀਨ ਕਰ ਸਕਦਾ?
ਇੱਕ ਵਾਰੀ ਦੇ ਕੇ ਆ ਦੇ।
ਗੇਟ 'ਚ। ਮੈਂ ਕਿਹਾ ਤੇ ਮੈਂ ਕਿਹਾ ਮੇਰੀ ਗੱਲ ਸੁਣ ਕੇ ਜਾਈ। ਆ ਗਿਆ ਉਸ ਵੇਲੇ ਜਿਹੜਾ ਕਿੰਨੇ ਹਨੇਰੇ ਸੀ ਤਾਂ ਗੱਲਾਂ ਕਰਦੇ,
ਦੋ ਢਾਈ ਘੰਟੇ ਬੈਠਾ ਰਿਹਾ ਬੀਬੀ ਕੋਲ।
ਸਹੀ ਗੱਲ ਆ।
ਕਿੰਨੇ ਕਿੰਨਾ ਚਿਰ ਗੱਲਾਂ ਕਰਦੇ ਰਹੇ।
ਬੀਬੀ ਨਾਲ ਦਾ ਪਿਆਰ ਬੜਾ ਆ, ਬੀਬੀ ਦੀ ਇੱਜ਼ਤ ਵੀ ਬੜੀ ਕਰਦਾ ਪਾਪਾ।
ਹੈਂ, ਫੇਰ
ਬਣਾਓ ਸ਼ਾਬਾਸ਼।
ਆ ਟਿਊਬ ਪਤਾ ਨਹੀਂ ਕਿਹਨੇ ਲਿਆਂਦੀ ਇਦਾਂ ਦੀ।
ਕੀ
ਤੁਸੀਂ ਤੇ ਜੇ ਲੈਣ ਦੀ ਹੈ ਤੇ ਤੁਸੀਂ ਕਾਹਲੀ ਛੱਡਣੇ, ਜੇ ਤੁਹਾਡੀ ਹੈ ਨਹੀਂ ਤੇ ਰਹਿਣ ਦਿਓ।
ਤਾਂ ਪਤਾ ਨਹੀਂ ਮੰਮੀ ਦੀਆਂ ਦਵਾਈਆਂ ਦਾ। ਨਹੀਂ ਨਹੀਂ, ਦੇਖਾਂ ਪਹਿਲੇ ਪੜ੍ਹ ਕੇ ਦੇਖਣੀ ਪੈਂਦੀ ਆ।
ਚਲੋ ਜੀ, ਚਲੋ।
ਪੜ੍ਹ ਕੇ ਦੇਖਣੀ ਤੁਸੀਂ ਬਹੁਤ ਕਿਤੇ ਬੱਤਰੇ ਮੈਡੀਕਲ
ਹਾਂ,
ਨਹੀਂ ਨਹੀਂ ਨਹੀਂ
ਸਟੋਰ ਤੇ ਲੱਗੇ ਰਹੇ ਨਾ।
ਕੀ ਆ?
ਮਾਮਾ ਮੈਟ੍ਰਿਕ ਪਾਸ ਆ ਉਹਨਾਂ ਟਾਈਮਾਂ ਦੀ
ਨਹੀਂ,
ਉਹ ਸੁਣ ਲੈ ਇਹਦੀ।
ਹਿਸਾਬ ਨਾਲ।
ਗੱਲ ਸੁਣੋ, ਤੁਹਾਡੇ ਵਰਗੇ ਐਵੇਂ ਨਹੀਂ ਸਾਡੇ ਕਰ ਸਕਦੇ।
ਹਾਂਜੀ, ਤੁਹਾਡੀ ਐਮਏ ਤੇ ਉਦੋਂ ਦੀ ਮੈਟ੍ਰਿਕ ਇੱਕੋ ਬਾਤ ਗੱਲ ਆ।
ਨਾ।
ਅਸੀਂ ਬਾਪੂ ਕੋਲੋਂ, ਸਾਡਾ ਬਾਪੂ ਅੱਠਵੀਂ ਨੌਵੀਂ ਪੜ੍ਹਿਆ ਹੁੰਦਾ ਸੀ ਤੇ ਅਸੀਂ ਇੰਗਲਿਸ਼ ਤੇ ਮੈਥ ਉਹਦੇ ਕੋਲ ਪੜ੍ਹਦੇ ਰਹੇ ਦਸਵੀਂ ਤੱਕ।
ਹਾਂ, ਤੇ ਅੰਗਰੇਜ਼ੀ ਨਾਲ ਕਹਿੰਦੇ ਨਾ ਕੋਈ ਗੱਲ ਨਹੀਂ ਕਰਦਾ।
ਨਹੀਂ, ਉਹ ਅੱਠਵੀਂ ਆਮ ਭਰਜਾਈ ਦੁਪਹਿਰੇ ਆ ਗਈਆਂ।
ਨਹੀਂ, ਉਦਾਂ ਤੂੰ ਸਾਰੇ ਪਿੰਡ ਦਾ ਸੋਚ ਲਿਆ ਤੇ ਮੈਂ ਵੀ ਕੁਛ ਲੱਗਦਾ ਤੇਰਾ ਤੇ ਮੇਰਾ ਵੀ ਕੁਛ ਸੋਚ ਲੈ।
ਉਹ ਤੇਰਾ ਸੋਚੇ ਸਵਾ, ਤੂੰ ਤੇ ਪੀਂਘਾਂ ਹੀ ਬੜੀਆਂ ਕਿ ਗਲਤ ਜਗ੍ਹਾ ਬੀਬੀ, ਗਲਤ ਜਗ੍ਹਾ ਪੀਂਘ।
ਤੇਰੇ ਨਾਲ ਮੈਂ ਗੱਲ ਕੀਤੀ ਨਹੀਂ, ਤੇਰੇ ਨਾਲ ਤਾਂ ਮੈਂ ਗੱਲ ਕੀਤੀ ਨਹੀਂ, ਮੈਂ ਤਾਂ ਗੱਲ ਬੀਬੀ ਨਾਲ ਕਰਨ ਡਿਆ।
ਉਹ ਬੀਬੀ
ਪਤਾ ਤਾਂ ਸਾਰਾ ਅੰਮ੍ਰਿਤ ਨੂੰ ਆ, ਬੀਬੀ ਨੂੰ ਕੀ ਪਤਾ ਵੀ ਬਾਹਰ ਕੀ ਹੁੰਦਾ।
ਕੀ ਹੁਣ ਮੈਂ ਕਵਾਂ ਕੀ, ਉਹਨੇ ਵੀ ਵੀਡੀਓ,
ਦੁੱਖ ਲੱਗਦਾ, ਦੁੱਖ ਲੱਗਦਾ ਇਹਦੀਆਂ ਗੱਲਾਂ ਦੱਸਣ ਲੱਗੇ।
ਉਹ ਬਾਪੂ ਵੀ ਹੱਸਦਾ ਵੇਖ ਲਾ ਹੁਣ।
ਬਾਪੂ ਨੂੰ ਤਾਂ ਪਤਾ ਨਹੀਂ ਨਿਮਰਤ ਖਹਿਰਾ।
ਮੈਂ ਤਾਂ ਅੱਜ ਤੇ ਮੈਂ ਤਾਂ ਅੱਜ
ਉਹ
ਹੱਸਣਾ ਹੁਣ।
ਦੇਵ ਨੂੰ ਦੱਸ ਕੇ ਸਕਲਾ ਜੋ ਮਰਜ਼ੀ ਹੋਵੇ।
ਇੱਧਰ ਆ ਡੈਡੀ ਪਤਾ ਕੀ ਕਹਿੰਦਾ ਡੈਡੀ, ਸਾਬੀ ਮੈਨੂੰ ਨਿਮਰਤ ਖਹਿਰਾ ਵਰਗੀ ਲੱਗਦੀ ਆ ਥੋੜੀ ਥੋੜੀ ਆ।
ਆ ਭਾੜੇ ਪੰਪ ਚਾੜਿਆ ਮੈਨੂੰ ਤੇ ਮੈਂ ਉਦਾਂ ਹੀ ਪਟਿਆ ਗਿਆ।
ਤੇ ਇਹਦਾ
ਕਾ- ਕਾਹਦੀ ਨਹੀਂ ਮੈਨੂੰ ਫੇਰ ਸਮਝ ਆਈ।
ਕਹਿੰਦਾ ਮੈਨੂੰ ਨਾ ਕੋਈ ਜਿਹੜੀ ਕੁੜੀ ਗਾਣੇ ਨਹੀਂ ਗਾਉਂਦੀ ਨਿਮਰਤ ਖਹਿਰਾ, ਕਹਿੰਦਾ ਸਾਬੀ ਉਹਦੀ ਵਰਗੀ ਨਵਾਰ ਪੈਂਦੀ ਕੁੜੀ ਤੇ, ਕਹਿੰਦਾ ਸੋਹਣੀ ਆ ਸਹੇਲੀ ਬਾਪੂ।
ਮੈਨੂੰ ਉਹਦੇ ਵਰਗੀ ਲੱਗਦੀ ਤੇਰੀ ਸਹੇਲੀ ਕਹਿੰਦਾ, ਬਾਪੂ ਕਹਿੰਦਾ।
ਤੇ
ਅੱਛਾ,
ਸਾਰੇ ਰਲੇ ਬੀਬੀ ਮੇਰੇ ਹਿਸਾਬ ਨਾਲ।
ਮੈਂ ਫਿਰ ਮੈਂ ਆ ਗਿਆ ਪੰਪ 'ਚ।
ਨਜੀਬ ਲੋ
ਹਾਂ,
ਆਹੋ ਡੈਡੀ ਕਹਿੰਦਾ ਇਹਨੂੰ।
ਨਾ ਬਣ ਗਈ ਗੱਲ ਤੇ ਬਣ ਗਈ।
ਉਹ ਬਾਪੂ ਨੂੰ ਵੀ ਪਤਾ।
ਮੈਂ ਤਾਂ ਗੱਲ ਸੁਣੋ, ਮੈਂ ਤਾਂ ਸਾਹਮਣੇ ਕਿਹਾ ਸੀਗਾ,
ਵੀਡੀਓ ਲਾਏ ਆ, ਉਹ ਦੇਖ ਲਾ ਉਧਰ।
ਆ ਦੇ।
ਸਾਹਮਣੇ ਕਿਹਾ ਸੀਗਾ।
ਇਹਨਾਂ ਨੇ ਸਾਕਸ਼ਾਤ ਫੇਸ ਟੂ ਫੇਸ ਕਹਿਤਾ ਨਾ।
ਪਤਾ ਕੀ ਹੋਇਆ,
ਮੈਂ ਤੈਨੂੰ ਜਿਹੜੀ ਗੱਲ ਦੱਸਤੀ ਹੈ ਨਾ,
ਤੇ ਹੁਣ ਤੁਸੀਂ ਰਹਿਣ ਦਿਓ, ਵੀਡੀਓ ਬੜੀ ਤਗੜੀ,
ਤੇ ਗੱਲ ਗਿਆ ਸੀ,
ਜੇ ਮੇਰੀ ਗੱਲ ਤੇ ਤੂੰ ਨਾ ਖੜਾ
ਵੀਡੀਓ ਸਾਰੇ ਪਾਸੇ ਜਾਂਦੀ ਹੈ।
ਹਾਂ ਕੋਈ ਕੰਮ ਗਿਆ ਸੀ ਮੈਂ।
ਹੋਇਆ ਤਾਂ ਫਿਰ ਮੈਂ ਪਵਾੜਾ ਪਾਇਆ ਹੀ ਪਾਇਆ, ਸਮਝ ਲੈ।
ਮੈਂ ਤੇਰੀ ਗੱਲ ਤੇ ਖੜਾ ਹੀ ਆ, ਮੈਂ ਇੱਕ ਲੱਤ ਤੇ ਖੜਾ ਹੋਇਆ ਨਾ। ਦੱਸੋ ਮਾਰੇ ਹੁਕਮ ਕਰੋ, ਪੌੜਾ ਨਾ ਪਾਇਓ ਤੁਸੀਂ। ਕਿੱਥੇ ਖੜਾ ਹੋਵਾਂ
ਔਖਾ ਹੋ ਗਿਆ।
ਬੀਬੀ, ਇਹਦੇ ਰਿਸ਼ਤੇ ਦੀ ਗੱਲ ਨਹੀਂ ਕਰਨੀ ਕੋਈ ਵੀ।
ਸ਼ਰਮ ਕਰ ਲਈ ਨਾ।
ਬੀਬੀ ਪਰ ਨਾ ਸ਼ਰਮ ਚਾਹੀਦੀ, ਥੋੜੀ ਬਹੁਤੀ ਸ਼ਰਮ ਚਾਹੀਦੀ।
ਇਹਨੇ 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 ਜੁੱਤੀਆਂ ਪਵਾਉਣੀਆਂ ਆ।
ਜਿਹੜਾ ਬੰਦਾ ਇੱਕ ਸਹੇਲੀ ਦੇ ਕਹਿਣ ਤੇ ਘਰ ਆਉਣਾ ਛੱਡ ਦੇਵੇ, ਹੱਦੂ ਲਾਹਨਤ ਉਹਦੇ।
ਬੀਬੀ ਯਾਰ? ਬੀਬੀ ਉਹ ਯਾਰ ਇਹ ਕਹਿ ਦੇ ਯਾਰ, ਜੋ ਮਰਜੀ ਮੂੰਹ ਨਾਲ ਕਹੀ ਜਾਏ, ਦਸ ਹੱਦ ਹੋ ਗਈ ਆ।
ਤੇ ਵਿਆਹ ਕਰਾ ਕੇ ਕੀ ਕਰੂਗਾ? ਵਿਆਹ ਕਰਾ ਕੇ ਲੱਭੂਗਾ ਕਿਤੇ?
ਜਾ ਸਾਨੂੰ
ਆ ਬਾਹੂ ਦੇਖ ਲੈ, ਸਾਡੇ ਘਰ ਤੋਂ ਬਗੈਰ ਕਦੀ ਕਿਸੇ ਦੇ ਘਰ ਨਹੀਂ ਗਿਆ।
ਕਿਸੇ ਦੇ ਘਰ ਨਹੀਂ ਗਿਆ।
ਮੈਂ ਕਿੱਥੇ ਗਿਆ?
ਇਹਦੀ ਬੀਬੀ ਸਾਰੇ ਪਾਸੇ ਸਾਂਝ ਆ, ਜਿਹਨੂੰ ਇਹਨੂੰ ਕਿਤੇ ਉਧਰਲੇ ਘਰ ਲੈ ਜਾ, ਇੱਧਰ ਸਾਰੇ ਪਾਸੇ ਘਰਾਂ 'ਚ ਜਿਹਦਾ ਜਿਹੜਾ ਇਹਨੂੰ ਮੋਟਰਸਾਈਕਲ ਸਟੱਪਣੀ ਆ, ਜਿਹੜਾ ਮਰਜ਼ੀ ਲਾ ਲਵੇ, ਨੱਟ ਪੇਸ
ਉਹ ਬੀਬੀ,
ਇੱਧਰ ਸੁਣੋ,
ਕਰਕੇ ਚੱਲ।
ਚਲੋ ਇੰਨੀ ਨਾ ਕਰੋ ਗੱਲ ਬੀਬੀ
ਉਹ
ਪਹਿਲਾਂ ਤੇ ਪਹਿਲਾਂ ਤੇ
ਨੂੰ।
ਬੀਬੀ, ਉਹ ਮੈਂ ਨਾ ਪੜਨ ਲੱਗ ਪਿਆ, ਮੈਂ ਤਿਆਰੀ ਕਰਨਾ ਟੈਸਟ ਦੀ, ਮੇਰਾ ਪੇਪਰ ਆ
ਪੜਨ ਲੱਗ ਪਿਆ, ਆਈਪੀਐਸ ਦਾ ਅ, ਦੇਣਾ ਨਾ ਟੈਸਟ ਇਹਨੇ,
ਆਈਪੀਐਸ
ਆਈ ਪਿਆ ਦਾ ਆ। ਬੀਬੀ ਤੇ ਦੋ ਸਟਾਰ
ਕਾਹਦਾ ਪੇ
ਆਈਪੀਐਸ
ਲੱਗਣੇ ਤੇਰੇ ਪੁੱਤ ਦੇ ਮੋਢੇ ਤੇ।
ਇਹਦੇ ਦੋ ਸਟਾਰ ਲੱਗ ਜਾਣੇ ਆ।
ਨਾ। ਤੇ ਜੇ ਮੈਂ ਭਰਤੀ ਹੋ ਗਿਆ ਨਾ ਧਰਮੀ ਦਾ, ਇਹਨੂੰ ਛਾਪ ਪਾਉਣੀ ਹੈ ਇੱਥੇ ਸੋਨੇ ਦੀ, ਭਰਤੀ ਹੋ ਗਿਆ।
ਪਹਿਲਾਂ ਪਹਿਲਾਂ ਇਹਦੇ ਯਾਰ ਬਣਾਏ, ਇੱਕ ਅਮਰਦੀਪ ਤੇ ਇੱਕ ਕੁਲਵੰਤ।
ਮੈਨੂੰ ਛਾਪ ਦੀ ਕੋਈ ਲੋੜ ਨਹੀਂ, ਪਰ ਬੰਦਿਆਂ ਵਾਲਾ ਕੰਮ ਕਰੀ।
ਉਹ ਰੋਜ਼ ਮੋਟਰਸਾਈਕਲ ਇੱਥੇ ਰਹਿਣਾ
ਆਹੋ।
ਆਹੋ
ਮੈਂ ਪੜਦਾ ਬੀਬੀ ਹੁਣ, ਮੈਂ ਇਹਨਾਂ ਨੂੰ ਕੀ ਪਤਾ ਯਾਰ, ਇਹਨੇ ਨਾ ਆਪ ਕੋ ਕੀਤਾ ਸਾਰੀ
ਤੇ ਮੈਂ ਕਹਿਣਾ ਯਾਰ ਜਿੱਲੇ ਫਿਰ ਨਾ ਸਾਬੀ
ਪੈਲੀ ਚ ਪੜ੍ਹਦਾ
ਜ਼ਿੰਦਗੀ, ਨਾ ਕੋਈ ਨੂੰ
ਹੈਗਾ ਇੱਥੇ, ਅਮਰਤ
ਹੁੰਦਾ?
ਕਰਨ ਦੇਣਾ।
ਹੈਗਾ ਇੱਥੇ?
ਆ ਤੇਰੇ ਪੋਤੇ ਨੂੰ ਕੀ ਕਹਿਣ ਦਿਆ
ਮੈਂ ਨਾ ਅਮਰਤ ਹੈ ਨਹੀਂ ਯਾਰ ਘਰ, ਫਿਰ ਸਾਬੀ ਵੱਲ ਚੱਲ ਜਾਣਾ।
ਨਹੀਂ, ਪੈਲੀ ਚ ਪੜ੍ਹਦਾ ਹੁੰਦਾ ਜਾ ਕੇ।
ਪੈਲੀ ਚ ਤਾਂ ਇੱਕ ਅੱਧੇ ਦਿਨ ਦਾ ਕੰਮ ਹੁੰਦਾ।
ਉਹ ਮੈਂ ਗੱਲ ਕੀ ਕਹਿਣ ਲੱਗਾ, ਮੇਰੇ ਦਿਮਾਗ ਚੋਂ ਬੀਬੀ ਗੱਲ ਨਿਕਲ ਗਈ।
ਹਾਂ
ਗੱਲ ਮੈਂ ਬੜੀ ਤਗੜੀ ਕਹਿਣ ਲੱਗਾ ਸੀ,
ਹਾਂ।
ਨਹੀਂ, ਤੂੰ ਤਗੜੀ ਨਾ ਹੀ ਗਈ।
ਇਹ ਗੱਲ ਬੜੀ ਸੀਗੀ ਹਾਲੇ।
ਨਹੀਂ, ਸ਼ਰਮ ਕਰੀ ਕੋਈ ਸ਼ਰਮ ਸ਼ਰਮ।
ਬੀਬੀ ਯਾਰ ਤੂੰ ਆਪਣੀ ਲੋੜ ਨੂੰ ਰਿਸ਼ਤਾ ਕਰਾਉਣਾ ਕਿਉਂਕਿ ਮੈਂ ਥਾਣੇਦਾਰ ਲੱਗ ਜਾਣਾ, ਤੂੰ ਕਹਿਣਾ
ਇੱਜ਼ਤ ਰੱਖੀ ਮਾੜੀ ਮੋਟੀ।
ਨਾ ਮੈਂ ਮੈਂ
ਮੁੰਡਾ ਹੁਣ ਭੈਣ ਲੱਗ ਗਿਆ।
ਇਹਦਾ ਇਹਦਾ ਬੜਾ ਤਗੜਾ ਰਿਸ਼ਤਾ ਹੋਣਾ ਸੀ।
ਥਾਣੇਦਾਰ ਲੱਗ ਜਾਣਾ, ਥਾਣੇਦਾਰ। ਆ ਲੈ ਬੂਥੀ ਦੀ ਹੈਗੀ ਥਾਣੇਦਾਰ ਵਾਲੀ।
ਸਿੱਧੇ ਡਾਇਰੈਕਟ। ਬੀਬੀ ਕੀ ਹੋਇਆ ਬੂਥੀ ਨੂੰ?
ਚੱਲ ਚੱਲ ਲੱਗ ਜਾਏ ਵਧੀਆ, ਲੱਗ ਜਾਏ।
ਭੈਣ ਚੋਦ ਸਾਡੇ ਵਰਗੇ ਹੀ ਆ ਸਾਲਿਆ।
ਆਏ ਆਏ ਕਿਹੜਾ ਛੱਡਦੇ ਆ, ਲੱਗ ਜੇ
ਉਹ ਤਾਂ ਲੱਗ ਜਾਏ ਵਧੀਆ ਤਾਂ ਅਸੀਂ ਅਸੀਂ ਥਾਣੇ ਦਾ।
ਤੇ ਤੂੰ ਫੇਰ ਆਪਣੀ ਲੋੜ ਨੂੰ ਰਿਸ਼ਤਾ ਕਰਾਉਣਾ ਕਿ
ਬੀਬੀ, ਇਹਦਾ ਰਿਸ਼ਤਾ ਹੋ ਜਾਣਾ ਸੀ, ਇਹਨੇ ਆਪਣੇ ਬੇੜੀਆਂ ਚ ਆਪੇ ਬੱਟੇ ਪਾਏ ਆ।
ਹਾਂ ਹਾਂ।
ਆਪੇ ਬੱਟੇ ਪਾਲੇ।
ਆਪੇ ਬੱਟੇ ਪਾਏ ਫਿਰ ਵੇਖ ਲੈ। ਰਾਮ ਦੇ ਸ਼ਰਮ ਕਰ ਕੋ ਥੋੜੀ ਬਹੁਤ।
ਮੈਂ ਜਾਵਾਂ ਫੇਰ ਕੁੱਲ ਮਿਲਾ ਕੇ ਘਰੇ ਤੇ ਸਾਰੇ ਮੇਰੇ ਦੁਆਲੇ ਹੋ ਗਏ ਹੱਥ ਧੋ ਕੇ।
ਦੁਆਲੇ ਨਹੀਂ ਇਹਨੂੰ ਬੈਠ।
ਹੈਂ
ਅਸੀਂ ਕੋਈ ਕਰਾਉਣ ਨਹੀਂ ਕਿਸੇ ਦਾ ਰਿਸ਼ਤਾ ਤੇ ਇਹਨੂੰ ਦਾ ਫੋਨ ਆ ਗਿਆ, ਹਰਾਮ ਦਿਆ ਜੀ ਤੂੰ ਗਿਆ ਤੇਰੀ ਮੈਂ ਲੱਤਾਂ ਤੋੜ ਦੇਂਗੀ ਕੁੱਤਿਆ ਬਿੱਲਿਆ, ਗੱਡੀ ਦੇ ਵਿੱਚ ਉਹਦੇ ਸਾਹਮਣੇ ਹੀ।
ਹੈਂ ਹੈਂ। ਹਾਂ,
ਭਰਾਵਾ ਇਹਨੂੰ ਕਹਿੰਦੀ ਹਰਾਮ ਦਿਆ ਇੱਥੇ ਦਰਿਆ ਤੇ ਉੱਤਰ ਜਾ, ਉੱਥੇ ਹੀ ਉੱਤਰ ਗਿਆ ਗੱਡੀ 'ਚ, ਉਹਦੇ ਵਿੱਚ ਉੱਥੇ ਉੱਤਰ ਗਿਆ ਦਰਿਆ ਤੇ ਪੁਲ ਤੇ।
ਇਹ ਸੱਚੇ ਨਹੀਂ।
ਦਰਿਆ ਤੇ ਹੌਸਲਾ ਨਾ ਪਵੇ ਹੁਣ ਘਰੇ ਜਾਵਾਂ ਕਿ ਵਿੱਚ ਛਾਲ ਮਾਰਦਾ।
ਗੱਲ ਹੁਣ ਗੱਲ ਵੀ ਉਹ- ਉਹਦੇ ਸਾਹਮਣੇ ਜਿਹੜੀ ਕੁੜੀ ਦੇ ਨਾਲ ਰਿਸ਼ਤਾ ਕਰਾਉਂਦੇ ਸੀ।
ਲੈ ਬਸ ਉਹਦੇ ਸਾਹਮਣੇ ਇਹ ਉਹ ਵਿਚਾਰੀ ਇਹਨੂੰ ਛੱਡ ਹੀ ਗਈ, ਕਹਿੰਦੀ ਦਫਾ ਕਰ, ਇਹ ਤੇ ਪਹਿਲਾਂ ਥੱਲੇ ਲੱਗਿਆ ਪਿਆ ਆ।
ਹਾਂ।
ਪਰ ਗੱਲ ਸੁਣੋ, ਉਹ ਪੈਂਤੀ ਚਾਲੀ ਹਜ਼ਾਰ ਰੁਪਇਆ ਮਹੀਨੇ ਦਾ, ਪੰਜਾਹ ਹਜ਼ਾਰ ਰੁਪਇਆ ਲੈਂਦੀ ਆ।
ਜਿੱਦਾਂ ਕੂਕਰ ਥੱਲੇ ਮਾਵਾਂ ਦੀ ਦਾਲ ਨਹੀਂ ਲੱਗ ਜਾਂਦੀ।
ਤੇ ਕੁੜੀ ਵੀ ਸੁਨੱਖੀ ਹੈ,
ਪੰਜਾਹ ਹਜ਼ਾਰ ਰੁਪਇਆ ਮਹੀਨੇ ਦੀ ਤਨਖਾਹ ਉਹਦੀ,
ਪੰਜਾਹ ਹਜ਼ਾਰ ਤਨਖਾਹ ਵੀ ਬੀਬੀ।
ਕੱਚ ਦੇ ਗਲਾਸ ਵਰਗੀ ਚਿੱਟੀ।
ਆ ਹੋਰ ਸੁਆਹ ਲੈਣੀ ਸੀ ਤੂੰ ਰਾਮ ਦਿਆ।
ਉਹ ਬੀਬੀ ਜਦੋਂ ਨਾ ਮੁਕੱਦਰ ਹੋਣਾ ਉਦੋਂ ਕਿੱਥੇ ਗੱਲਾਂ
ਪੰਜਾਹ ਹਜ਼ਾਰ ਰੁਪਇਆ ਮਹੀਨੇ ਦਾ।
ਉਹ ਮੁਕੱਦਰ ਇਹਦੇ ਹੁਣ ਬਟਾਂ ਦੇ ਰੁਲਨੇ ਆ, ਉੱਥੇ ਪਨੀਰੀ ਪਨੂਰੀ ਬੀਜ ਆ ਕੇ।
ਮਰਦੀਆਂ।
ਹਾਂ।
ਗੱਲ ਸੁਣੋ, ਪੰਜਾਹ ਹਜ਼ਾਰ ਰੁਪਇਆ ਮਹੀਨੇ ਦਾ, ਪੰਜਾਹ ਨਹੀਂ ਚਾਲੀ ਤਾਂ ਹੋਣਾ ਹੀ ਆ।
ਨਹੀਂ, ਬਾਊ ਦੇ ਨਾ ਸਾਡੀ ਗੱਲ ਤੇ ਖੜਾ ਰਿਹਾ। ਬਾਊ ਨੂੰ ਯਾਰ ਇਹ ਚੱਲਾ ਹੀ ਸਵੇਰ ਨੂੰ ਜਾਣਾ ਹੀ ਇਹਨੇ।
ਹਾਂ
ਤੇ ਪਾਉ ਤਾਂ ਉਦਾਂ ਵੀ ਹੱਥ ਪੱਲਾ ਕਿਤੇ ਨਹੀਂ ਨਾ ਪੀਂਦਾ ਸੀ ਤੇ ਉਹਨੇ ਤੇਰੀ ਗੱਲ ਤੇ ਹੀ ਖੜਨਾ ਸੀ।
ਲੈ ਹੱਥ ਪੱਲਾ ਮੁੰਡਾ ਮਾੜਾ ਯਾਰ,
ਲੈ
ਹਾਂ,
ਮੁੰਡਾ ਕਮਾਈ ਕਰਦਾ ਯਾਰ।
ਨਾ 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 ਨਾ।
ਉਹ ਤੇ
ਬੀਬੀ ਰੈਸਟ ਰੱਖੇ, ਕੋਈ ਕੰਮ ਨਹੀਂ ਕਰਾਈਦਾ।
ਕੋਈ ਗੱਲ ਨਹੀਂ, ਕੰਮ ਕੰਮ
ਰੈਸਟ ਤੇ ਤੂੰ ਹੀ ਦੁਆਬੀਏ।
ਤੂੰ ਹੀ
ਕੰਮ ਉਹ ਬਥੇਰਾ ਕਰ ਲੈਂਦੀ ਹੈ।
ਇੰਨਾ ਸ਼ੁਕਰ ਕਰ ਕਣਕ ਕਤਰੋਂ ਨਹੀਂ ਕਿਤੇ ਨਾ ਰਹਿ ਗਏ ਰੇੜੇ ਤੇ ਬਿਠਾ ਕੇ, ਇਹਨਾਂ ਦਾ ਕੰਮ ਹੀ ਹੁੰਦਾ ਰਿਹਾ।
ਨਹੀਂ ਨਹੀਂ ਨਹੀਂ, ਕੰਮ ਬਥੇਰਾ ਕੰਮ ਕਰ ਲਈ ਪਰ ਉਹ ਉਹ
ਬੀਬੀ ਬਾਊ ਹੁਣਾਂ ਨੇ ਇੱਕ ਰੇੜਾ ਰੱਖਿਆ ਹੁੰਦਾ ਸੀ, ਸਾਰੀ ਦੁਆਬੀਆ ਗੈਂਗ ਉਹਦੇ ਉੱਪਰ ਬਹਿ ਜਾਣੀ ਤੇ ਬੋਲਦ ਮਰਿਆ ਜਿਆ ਉਹਨੇ ਮੋਟਰ ਤੇ ਪਹੁੰਚਦੇ ਸ਼ਾਮਾਂ ਪਾ ਦੇਣੀਆਂ
ਆਹੋ।
ਉਹ ਤਾਂ ਹੁਣ ਬੁੱਢੇ
ਤੇ ਇਹਨਾਂ ਨੇ ਕਹਿਣਾ ਅਸੀਂ ਬੜੀ ਕਮਾਈ ਕਰਕੇ ਆਏ ਓਏ। ਤੇ ਇੰਨੇ ਨੇ ਪੱਠੇ ਇੰਨੇ ਨੇ ਸਾਰਿਆਂ ਨੇ ਦੋ ਚਾਰ ਪੰਡੋਕਲੀਆਂ ਹੀ ਰੱਖਣੀਆਂ ਉੱਪਰ ਤੇ ਬੋਲਦ ਵਿਚਾਰੇ ਦੀ ਭੂਆ ਭੂਆ ਕਰਦੇ ਜਾਣਾ ਉਹਨੇ।
ਇਹ ਬੁੱਢੇ
ਸਾ ਮੇਰਾ ਲੈ ਯਾਰ ਜਾ ਛੱਡਿਆ ਕੁੜੀ ਘਰੇ, ਤੂੰ ਤੇ ਰਹਿ ਇੱਥੇ, ਸਮਾਨ ਤੇ ਰਹਿਣ ਦੇ।
ਕਿੰਨੇ ਪੈਸੇ ਭਾਜੀ?
ਤਿੰਨ ਸੌ ਜਿਹੜੇ ਬਾਈ।
ਠੀਕ ਆ, ਗੂਗਲ ਪੇ ਕਰ ਦਈਏ।
ਕਰ ਦੋ ਯਾਰ ਭਾਜੀ, ਰੋਜ਼ ਗਰਮੀ ਸੋਈਦਾ ਯਾਰ ਬਹੁਤ ਬੁਰਾ।
ਕੀ ਆ ਪੰਪ ਦੇ ਆਏ ਦੇ ਲੱਗੀ ਏ। ਹਾਂ।
ਪੰਪ ਦੇ ਆਏ ਤੇ ਨਹੀਂ, ਹੁਣ ਹੁਣੇ ਲੱਗੀ ਛੇ
ਦੇ ਇਹਨੂੰ ਕਿਸੇ ਨੂੰ ਪੰਜ ਸੌ ਹਜ਼ਾਰ ਰੁਪਇਆ ਦੇਣਾ ਪੈ ਜੇ
ਨਹੀਂ ਨਹੀਂ
ਇੱਕ ਤੇ ਪੇਮੈਂਟ ਦੇਤੀ ਇਹਨੂੰ।
ਕਿੱਦਾਂ ਘਬਰਾ ਪੈ ਜਾਂਦਾ। ਉਦਾਂ ਕਹਿੰਦੀ ਮੈਂ ਜੱਟੀ ਆ
ਨਹੀਂ, ਰੋਟੀ ਤਾਂ
ਆਈ ਆਈ ਕਹਿੰਦਾ ਈ ਉਹ, ਆਈ ਕਹਿੰਦਾ ਬੀਬੀ ਤੈਨੂੰ, ਕਹਿੰਦਾ
ਪੰਜਾਬ ਦੀ। ਕੀ ਤੁਸੀਂ ਯਾਰ ਗੱਲਾਂ ਕਰਨੀਆਂ।
ਇੱਕ ਵਾਰੀ ਹੋ ਗਏ।
ਪੰਜ ਸੌ ਰੁਪਇਆ ਦੇਣਾ ਪੈ ਜਾਵੇ ਨਾ ਕਿਸੇ ਨੂੰ ਤੇ ਗਸ਼ ਪੈ ਜਾਂਦਾ ਇਹਨੂੰ।
ਮੈਨੂੰ
ਆਹੋ
ਮੈਂ ਉਦਾਂ ਲੱਗਾ, ਮੈਂ ਤਾਂ ਕਿਹਾ ਹੀ ਨਹੀਂ, ਆਪਣੇ ਮੂੰਹੋਂ ਲੱਗਾ।
ਸਹੁੰ ਲੱਗੇ।
ਤੈਨੂੰ ਤੂੰ ਦੇਖਿਆ ਮੈਨੂੰ ਕੱਸ਼ ਪਿਆ ਹੁਣ?
ਉਹ ਗੱਲ ਸੁਣੋ,
ਹੁਣ ਇਹ ਤੇ ਕਰਨੀ ਤਾਂ ਹਾਏ ਪੰਦਰਾਂ ਸੌ ਰੁਪਇਆ ਬਣ ਗਿਆ।
ਨਹੀਂ ਤੂੰ ਮੇਰੇ ਮੂੰਹ ਨਹੀਂ ਤੂੰ ਮੇਰੇ ਮੂੰਹ 'ਚ ਤੂੰ ਮੇਰੇ ਮੂੰਹ 'ਚ ਪਾਣੀ ਪਾਇਆ ਸੀ।
ਬੀਬੀ ਸ- ਇਹਨਾਂ ਨੂੰ ਛੱਡ।
ਪਾਣੀ
ਬੀਬੀ, ਇਹਨਾਂ ਨੂੰ ਛੱਡ, ਐਤਕੀ ਪੈਨਸ਼ਨਾਂ ਦੋ ਆਉਣੀਆਂ, ਤਿੰਨ ਹਜ਼ਾਰ ਰੁਪਇਆ ਆਉਣਾ ਹੀ
ਆਹੋ।
ਉਹ ਲੈਣ ਕਿਹਨੇ ਜਾਣਾ?
ਤੇ ਹਜ਼ਾਰ ਹਜ਼ਾਰ ਤਿੰਨ ਹਜ਼ਾਰ।
ਤਾਂ ਇਹਨੇ
ਨਹੀਂ ਨਹੀਂ ਨਹੀਂ, ਤਿੰਨਾਂ ਨੂੰ ਹਜ਼ਾਰ ਹਜ਼ਾਰ।
ਉਹ ਤਾਂ ਕਿਹੜਾ ਇਹਨੇ ਕਿਸੇ ਨੂੰ ਦੇ ਦੇਣੇ
ਅੱਛਾ
ਨਹੀਂ
ਪੈਸੇ।
ਹੈਂ?
ਆਹੋ,
ਤੈਨੂੰ ਵੀ ਲੱਗੀ ਆ,
ਹੈਂ
ਚੱਲ ਲੈ ਲਿਓ, ਕੋਈ ਗੱਲ ਨਹੀਂ।
ਤੈਨੂੰ ਵੀ ਲੱਗੀ।
ਪੈਨਸ਼ਨ ਆਹੋ
ਉਹ ਗੱਲ ਕਿਹੜੀ ਆ?
ਇਹਨੂੰ ਕਾਹਦੀ ਲੱਗਣੀ, ਹੈਂਡੀਕੈਪ ਆ?
ਹੱਦ ਹੋ ਗਈ ਆ।
ਨਹੀਂ ਨਹੀਂ,
ਤੂੰ ਹਜ਼ਾਰ ਹਜ਼ਾਰ।
ਉਹੀ ਗੱਲ ਹੈ।
ਰੁਪਈਆ
ਉਹ ਕਹਿੰਦਾ ਸੀ।
ਨਹੀਂ ਨਹੀਂ, ਉਹ ਕਈ ਕਈ ਵਾਰੀ ਹੁੰਦਾ ਬੱਚਿਆਂ ਨੂੰ ਲੱਗਦੀ ਹੁੰਦੀ ਜਿੱਦਾਂ ਬਾ-
ਤਾਂ ਕੀ ਆ, ਲੈ ਲਿਓ ਤੁਸੀਂ।
ਆ
ਬਾਪ ਨਾਲ।
ਉਹ ਕਹਿੰਦੇ ਹਜ਼ਾਰ ਹਜ਼ਾਰ ਰੁਪਈਆ ਸਾਨੂੰ ਲੈ ਲਿਓ, ਤਾਂ ਕੀ ਆ, ਸਾਨੂੰ
ਹਾਂ।
ਲੈ ਲੈ ਲਿਓ।
ਆਉਂਦੇ ਹੀ ਆ।
ਤਾਂ ਮੈਨੂੰ ਪੰਜ ਸੌ ਰੁਪਇਆ ਦੇ ਕੇ ਜਿਹੜੀਆਂ ਸੁਣਾਉਣੀ ਆ, ਇਹ- ਉਹ ਵੀਡੀਓ 'ਚ ਨਾ ਨਾ ਕਹੀ ਜਾ, ਉਦਾਂ ਵੀ ਦੇਣ ਦਾ ਜਿਗਰਾ ਰੱਖਿਆ ਕਰ।
ਐਡਾ ਵੇਲ
ਉਹਨਾਂ ਨੂੰ ਕਹਿੰਦੀ, ਤੈਨੂੰ ਨਹੀਂ ਕਹਿੰਦੀ।
ਹੂੰ।
ਮੈਨੂੰ ਨਹੀਂ ਦੇਣੇ, ਮੈਨੂੰ ਨਹੀਂ ਦੇਣੇ।
ਹਾਂ, ਨਹੀਂ ਤੇਰੇ ਤੈਨੂੰ ਤੇ
ਜੇ ਇਹਨੂੰ ਹਜ਼ਾਰ ਰੁਪਇਆ ਦੇਤਾ ਨਾ
ਤੂੰ
ਤੇਰੇ ਕੋਲ ਤਾਂ ਸਾਰੇ
ਤੇ ਇਹਨੂੰ ਸ਼ਾਮਾਂ ਨੂੰ ਮੈਡੀਕਲ ਸਟੋਰ ਤੋਂ ਬੀਬੀ ਦੀ ਇੱਕ
ਭੁੱਲ ਜਾਂਦਾ
ਸਾਰੇ ਸਾਰੇ ਤੇਰੇ ਕੋਲ ਹੀ ਆ, ਸਾਰੇ ਤੇਰੇ ਕੋਲ ਹੀ ਆ।
ਡੱਬੀ ਲਿਆ ਕੇ ਦੇਣੀ ਪੈਣੀ।
ਬੀਬੀ, ਇਹ ਕੋ ਵੀਹ ਪੱਚੀ ਹਜ਼ਾਰ ਰੁਪਏ ਦੇ ਲਾ, ਇਹ ਕੋਲ ਹੋਣਾ ਦੇ ਇਹਦੇ ਕੋਲ।
ਕਿਹੜੇ ਮੇਰੇ ਕੋਲ ਆ? ਇਹ ਕਿਹਾ ਕਰਕੇ ਮਹਾਰਾਜ ਨੇ ਮਰ ਆਈ ਜਾਣ,
ਨਹੀਂ, ਹੁਣ ਤਾਂ ਮੈਂ ਮੈਂ ਕਿਹਾ ਹੁਣ ਤਾਂ
ਤੇ ਹੁਣ ਸੇ ਦੇਵੇ ਸਹੀ।
ਬਸ ਭੈਣ ਹੀ ਆਵੇ, ਕੋਈ ਚੱਕਰ ਨਹੀਂ ਆ।
ਠੀਕ ਆ, ਹੁਣ ਤਾਂ ਉਹ ਤਾਂ ਪਹਿਲਾਂ ਦੀਆਂ ਗੱਲਾਂ
ਜਿਹੜਾ ਬੰਦਾ ਖਰਚੂਗਾ ਉਹ ਪੈਸੇ ਵੀ ਉਹਦੇ ਕੋਲ ਹੀ ਆਉਣਗੇ,
ਪੈ
ਬਸ।
ਜਿਹੜਾ ਨਹੀਂ ਖਰਚੂਗਾ ਉਹਦੇ ਕੋਲ ਪੈਸੇ ਨਹੀਂ ਆਉਂਦੇ।
ਨਹੀਂ ਨਹੀਂ, ਪੈਸੇ ਬਹੁਤ ਆ, ਪੈਸੇ ਨਹੀਂ
ਖਰਚੇ ਵਧਾਈ।
ਬਸ ਠੀਕ ਆ, ਖੁੱਲੇ ਖਰਚਾਂਗੇ ਤੇ ਖੁੱਲੇ ਡਾਵਾਂਗੇ, ਮਹਾਰਾਜ ਮਿਹਰ ਕਰੇ।
ਪੈਸੇ ਪੈਸੇ ਬਹੁਤ, ਪੈਸੇ ਪੈਸੇ ਮਗਰ ਥੋੜ੍ਹਾ ਜਾਣਾ,
ਮੈਂ ਤੇਰੇ ਵਰਗਾ ਕੰਜੂਸ ਨਹੀਂ ਹੈਗਾ।
ਉਹ ਲੱਲਾ ਬਸ ਬੜੀ
ਪੈਸੇ ਮਗਰ ਨਹੀਂ ਜਾਣਾ।
ਨਾ ਤੂੰ ਤੇ ਪੈਸੇ ਮਗਰ ਜਾਨੀ ਨਹੀਂ ਆ।
ਇੱਧਰ ਬੜੇ।
ਲੈ ਕਿੱਥੇ ਜਾਂਦੀ ਮੈਂ? ਮੈਂ ਤੇਰੇ ਤੋਂ ਮੰਗੇ?
ਸਾਰੀ ਦਿਹਾੜੀ ਮੈਨੂੰ ਗਾਲਾਂ ਕੱਢਦੀ ਰਹੀ, ਇੱਕ ਵਾਰੀ ਪੰਜ ਸੌ ਲੈ ਗਿਆ ਤੇ।
ਮੈਂ ਨਹੀਂ ਮੈਂ ਨਹੀਂ ਕਿਹਾ, ਮੈਂ ਨਹੀਂ ਕਿਹਾ। ਮੈਂ ਕਈ ਵਾਰ ਦਿੱਤੇ ਤਾਂ ਤੂੰ ਉਹਦਾ ਭਾਵੇਂ ਨਾ ਕਹਿ, ਮੈਂ ਤੈਨੂੰ ਕਈ ਵਾਰ ਹੋਰ ਹੋਰ ਤਾਂ ਮੇਰੇ ਤੋਂ ਲੈਂਦਾ ਨਹੀਂ, ਤੂੰ ਹੀ ਲੈਂਦਾ ਪੈਸੇ।
ਗੋਣੀ ਨਹੀਂ ਪਾਇਆ ਨੇ।
ਅੱਛਾ,
ਨਹੀਂ, ਹੁਣ ਜਦੋਂ ਪੈਸੇ ਆਉਣਗੇ ਨਾ ਤੈਨੂੰ ਉਹ ਰਾਣੀ ਹਾਰ ਬਣਾ ਦਾਂਗੇ, ਠੀਕ ਨੀ?
ਰਾਣੀ ਹਾਰ
ਰਾਣੀ ਹਾਰ,
ਨਾਲੇ ਉਹ ਟੂਮਾਂ ਜੀਆਂ ਬਣਾ ਦਾਂਗੇ ਜਿਹੜੀਆਂ ਉਹ ਨੀ ਤਵੀਤੀਆਂ ਵਾਲੀਆਂ।
ਰਾਮ ਰਾਣੀ ਹਾਰ, ਰਾਮ ਜਿਹੜਾ ਜਿਹਨੂੰ ਪਾਉਣਾ ਉਹਨੂੰ ਬਣਾ ਦੇ ਪਾਣੀ, ਮੈਨੂੰ ਕੀ ਰਾਣੀ ਹਾਰ ਪਾਉਣਾ।
ਐ
ਕਿਆ ਉਹਨੂੰ ਬਣਾ
ਭੈਣ ਚੋਦੀ ਧੋਣ ਨੂੰ ਬਲ ਪੈ ਜੇ, ਉਹ ਵੀ ਕਹੇ ਕਿ ਵਿਆਹ ਕਿਹਦੇ ਨਾਲ ਕਰਾ ਲਿਆ, ਏਦਾਂ ਹੀ ਆਏ ਘਰੇ।
ਚੌਦਾਂ ਸੈੱਟ,
ਕਿਤੇ ਇੱਕ ਨਾ ਪਾ, ਇੱਕ ਪਾ ਕੇ ਦੱਸੀ ਰਾਮ ਦਿਆ।
ਚੌਦਾਂ ਸੈੱਟ ਹੀ ਪਾ ਦੇਣੇ ਆ। ਇੱਕ ਚਾਰ ਤੇ ਸਾਲੇ ਪਹਿਲਾਂ ਹੀ ਘਰੇ ਪਏ, ਇੱਕ ਗੱਲ ਹੀ ਪਾਉਣਾ।
ਚਾਰ।
ਚਾਰ ਤੇ ਮਾਤਾ ਨੇ ਉਦਾਂ ਹੀ ਪਾ ਪੂ ਕੇ ਦੇ ਦੇਣੇ।
ਹੈ
ਉਹ ਮਾਮਾ ਕਿਤੇ ਉਹ ਦੂਜੇ ਤੇ ਨਹੀਂ ਹੈਗੇ, ਕ- ਕ- ਧਾਗੇ ਤਵੀਤ ਨਹੀਂ?
ਮੇਲਿਆਂ ਦੇ।
ਬੱਲੇ ਉਹ ਤੇਰੇ।
ਰਾਣੀ ਹਾਰ
ਉਹ ਮਾਂ ਤੇਰੀ ਇੰਨੀ, ਮਾਂ ਤੇਰੀ ਇੰਨੀ ਸਿਆਣੀ, ਚਾਰ ਸੈੱਟ ਲਾ ਦੂਗੇ।
ਜਦੋਂ ਵਿਆਹ ਹੋਇਆ ਨਾ ਸਾਬੀ ਦਾ ਤੇ ਤੁਸੀਂ ਦੇਖਣਾ ਪੂਰੇ ਪਿੰਡ ਨੇ ਕਿ ਵਿਆਹ ਕੀਤਾ ਭੈਣ ਚੋ ਸਿਆਣੀਆਂ ਨੇ ਮੁੰਡਾ ਵਿਆਹਿਆ ਜੇ।
ਆ, ਪਤਾ ਲੱਗਣਾ ਹੀ ਨਹੀਂ ਆ, ਪਤਾ ਲੱਗਣਾ ਹੀ ਨਹੀਂ ਆ, ਰੁਪਈਆ ਖਰਚਣਾ ਨਹੀਂ ਏਦਾਂ।
ਪਤਾ ਲੱਗਣਾ ਹੀ ਨਹੀਂ, ਬਸ ਅੰਦਰ ਹੀ ਸ਼ੱਕਰ ਪਾਰੇ ਨੇ ਸਾਰ ਲੈਣਾ।
ਦੇਖਾਂਗੇ ਦੇਖਾਂਗੇ।
ਤੇ ਤੂੰ ਸਪੈਸ਼ਲ ਵਿਦ ਲਹਿੰਗਾ ਪਾ ਕੇ ਸਭ ਤੋਂ ਅੱਗੇ ਦਾ ਖੂਟੀ ਚੱਕ ਕੇ। ਐ ਐ ਐ
ਲਹਿੰਗਾ।
ਮੈਂ ਉਦੋਂ ਤੇ ਹੀ ਰਹਿਣਾ ਤੇਰੇ ਵਿਆਹ ਨੂੰ।
ਨਾ।
ਕਿਉਂ ਨਹੀਂ ਰਹਿਣਾ ਵਿਆਹ? ਭਾਵੇਂ ਹੁਣ ਕਰ ਲਈਏ, ਸਾਲਾ ਮੁੰਡਾ ਤਿਆਰ ਆ।
ਤਾਂ ਤਿਆਰ ਆ ਤਾਂ ਕੰਮ ਵਿਆਹ ਕਰਾਉਂਦਾ ਕੋਈ ਵੇ।
ਉਦਾਂ ਹੀ ਆ ਜੇ ਬੀਬੀ ਥੋੜੇ ਨਾਲ ਚੀਜ਼ ਜੇ।
ਬੀਬੀ ਤੈਨੂੰ ਦੱਸਿਆ ਤਾਂ ਹੈ, ਗੱਲ ਉਹੀ ਆ।
ਉਹ ਦੂਜਾ ਇਹ ਗਾਊਨ ਪਾਉਣਾ ਕਿ ਦੂਜਾ ਜਿਹੜਾ ਲਾਹੌਰੀ ਸੂਟ ਪਾਉਣਾ? ਦੱਸ ਸਹੀ ਤੂੰ ਪਾਉਣਾ ਕਿਹੜਾ ਵਾ?
ਹਾਂ,
ਮੈਂ ਜਿਹੜਾ ਮਰਜ਼ੀ ਪਰ ਤੂੰ ਵਿਆਹ ਤਾਂ ਕਰਾ।
ਏਦਾਂ ਦੇ ਨਾ ਪਾਈ ਮੇਰੇ ਵਿਆਹ ਤੇ, ਕਿਉਂਕਿ ਉਹ ਰਿਚ ਫੈਮਿਲੀ ਆਉਣੀਆਂ ਸਾਰੀਆਂ, ਏਦਾਂ ਦੇ ਸੂਟ ਪਾ ਕੇ ਨਾ ਚੱਲ ਜੀ।
ਤੈਨੂੰ ਕਹਿੰਦਾ ਗਾਊਨ ਪਵਾਵਾਂ ਗਾਊਨ।
ਦੇਖ ਲੈ, ਨਹੀਂ ਇਹਦੀਆਂ ਸਹੇਲੀਆਂ ਸਹੂਲੀਆਂ ਆਉਣੀਆਂ, ਕਹਿੰਦਾ ਏਦਾਂ ਦਾ ਸੂਟ ਨਾ ਪਾ ਕੇ ਆਈ।
ਦੇ
ਵਾਹ, ਦੇ ਲਾ, ਹੁਣ ਇਹ ਮਾੜਾ ਲੱਗਣ ਲੱਗ ਪਈ ਨਾ ਬੀਬੀ।
ਦੇਖ ਲੈ, ਹੁਣ ਇਹ ਲੱਗ ਪਈ, ਹੁਣ ਹੁਣ ਇਹ ਬੁਰੀ ਲੱਗਣ ਲੱਗ ਪਈ, ਦੇਖ ਲੈ।
ਯਾਰ ਬੀਬੀ ਦੱਸ ਤੂੰ।
ਅਜੇ ਵਿਆਹ ਤਾਂ ਕਰਾ ਕੰਜਰਾ।
ਉਹੀ ਗੱਲ,
ਹਾਂ।
ਵਿਆਹ ਬੀਬੀ ਹੋ ਹੀ ਜਾਣਾ ਜਦੋਂ ਹੋਣਾ, ਜੇ ਕਰਮਾਂ 'ਚ ਆਇਆ ਤਾਂ ਹੋ ਹੀ ਜਾਣਾ। ਜਿਹਨੇ ਮੇਰੇ ਕਰਮਾਂ 'ਚ ਧੱਕੇ ਧੁੱਕੇ ਖਾਣੇ ਮੇਰੇ ਨਾਲ ਲਿਖੇ ਆ, ਉਹਨੇ ਮੇਰੇ ਨਾਲ ਖਾਣੇ ਹੀ ਖਾਣੇ।
ਤਾਂ ਉਹ ਸੈੱਟ ਵੇਖ ਲੈ ਚਾਰ ਪਾਉਂਦੇ ਜੇ।
ਮੈਂ ਕਿਹਾ ਸੈੱਟ ਸਾਰਾ ਸੈੱਟ ਪਾ ਕੇ ਬੜਾ ਬੜਾ ਇਦਾਂ ਦਾ ਬਣਾ ਲਾ, ਉਹਨੇ ਕਹਣਾ ਕਿ ਭੈਣ ਚ ਤਾਂ ਮੁੰਡਾ ਵਾਕਈ ਯਾਰ ਹੈਗਾ ਕੋ ਪੱਲੇ।
ਹੈ ਚਾਰ ਉਹ ਤੂੰ ਤੂੰ ਤੇ ਰਾਮ ਦੇ ਤੇ ਇੱਕ ਹੀ ਪਾ ਕੇ ਦੱਸੀ, ਚਾਰ ਲੱਭਣ ਡਿਆ ਤੂੰ।
ਮੁੜ ਕੇ ਘਰੇ ਆ ਕੇ ਹੀ ਲਵਾ ਲੈਣੇ ਨਾਲ ਹੀ ਤਾਂ ਕਹਿੰਦਾ ਰੱਖ ਦੋ ਇੱਧਰ। ਚਾਰ ਚਾਰ ਪੱਕੇ ਆ।
ਹਾਂ, ਉਹ ਜਾਣਦੇ ਇੰਨੀ ਫੜ ਸਿਆਣੀ ਸਿਆਣੀਆਂ
ਏਦਾਂ ਆ ਕੇ ਨਾ ਏਦਾਂ ਏਦਾਂ ਨਾ ਜਿਹੜੇ ਘਰੇ ਆਊਗੀ ਨਾ ਏਦਾਂ ਦੇ ਕੋਲਿਆਂ 'ਚ ਹੀ ਵੱਜੀ ਜੇ ਧੋਣ ਹੀ ਏਦਾਂ ਰਵੇ।
ਜਿੰਨੇ ਜਿੰਨੀ ਸਿਆਣੀਆਂ ਕੋ ਫੜ ਹੈ ਨਾ, ਉਹਨੇ ਸਿਆਣੀ ਹੈ ਨਹੀਂ।
ਅੱਛਾ, ਉਹਦੇ ਨਾਲ ਸਾਡੀ ਬੇਇੱਜ਼ਤੀ।
ਬੇਇੱਜ਼ਤੀ ਕਾਹਦੀ ਹੈ?
ਚਾਰ ਸੈੱਟ ਥੋੜੇ ਹੁੰਦੇ ਆ।
ਔਰ ਤੇਰੇ ਲਈ ਕਦੋਂ ਨੀ ਤੂੰ ਪੋਤੇ ਵਿਆਹ ਤੇ ਗੁਰਦੁਆਰੇ ਵਿਆਹ ਤੇ ਲੱਸੀ ਪਿਲਾ ਕੇ ਘਰੇ ਲਿਆਂਦੇ, ਏਦਾਂ ਦੀ ਗੱਲ ਨਹੀਂ ਹੋਣੀ।
ਆ ਆ ਵਿਆਹ ਕਿੱਦਾਂ ਕੀਤਾ?
ਦੱਸ ਇਹਨੂੰ ਵਿਆਹ ਕਿੱਦਾਂ ਦਾ ਕੀਤਾ ਸੀ?
ਉਹ ਤੇ ਵੱਡੇ ਦਾ ਕੀਤਾ
ਉਹ ਲੈ, ਵੱਡੇ ਦਾ ਹੋਇਆ ਜਾਂ ਛੋਟੇ ਦਾ ਹੋਇਆ? ਉਹ ਗੱਲ ਉਹ ਜਿਹੜੇ ਛੋਟੇ ਦਾ ਹੋਇਆ, ਉਧਰ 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 ਤੈਨੂੰ ਉਧਰ ਕਰਫੂ ਲੱਗੇ ਸੀਗੇ,
ਆ, ਛੋਟੇ ਦਾ ਕੀ? ਹਾਂ। ਮੈਂ ਨਹੀਂ ਮੰਨਦਾ, ਮੈਂ ਮੰਨਦਾ ਨਹੀਂ।
ਘ- ਘਰ ਫੁੱਲ ਗਏ
ਮੈਂ ਵੀ ਮੈਂ ਵੀ ਲੋਕਡਾਊਨ ਲੱਗਾ, ਮੈਂ ਵੀ ਵਿਆਹ ਲੋਕਡਾਊਨ 'ਚ ਹੀ ਕਰਾਉਣਾ ਵਾ, ਸਿੱਧੀ ਪੱਧਰੀ ਗੱਲ।
ਉਧਰ ਕਰਫੂ ਲੱਗੇ। ਨਹੀਂ, ਕਰਫੂ ਲੱਗੇ ਸੀ ਉਧਰ।
ਹੁਣ ਜੰਗ ਲੱਗਣ ਵਾਲੀ, ਮੈਂ ਵਿਆਹ ਕਰਾ ਲੈਣਾ।
ਬਾਲਟੀਆਂ ਪਤਾ ਨਹੀਂ ਕਿ ਕਿੱਧਰ ਰੱਖ ਕੇ ਦੋਨੋਂ ਹੀ ਹੋ ਗਏ ਅੰਦਰ ਉੱਤੇ।
ਵਿਆਹ ਵਿਆਹ ਤਾਂ ਕੀਤਾ ਹੀ ਅਸੀਂ।
ਹਾਂ
ਮੇਰਾ ਭਤੀਜਾ ਇੱਕ ਕਹਿੰਦਾ ਭਈ ਭੂਆ, ਵਿਆਹ ਬੜੇ ਦੇਖੇ, ਪਰ ਜਿਹੋ ਜਿਹਾ ਤੇਰੇ ਪੋਤੇ ਦਾ ਵਿਆਹ ਹੋਇਆ, ਇੱਕ ਵਿਆਹ ਨਹੀਂ ਦੇਖਿਆ।
ਹਾਂ।
ਹੈਂ?
ਉਹ ਤਾਂ ਮੈਂ ਕੋਈ ਕੰਮ ਨਹੀਂ ਕੀਤਾ ਨਾ ਤੇਰੇ ਪੋਤੇ ਦੇ ਵਿਆਹ 'ਚ। ਇੱਥੇ ਲਾਗੇ ਟੈਂਟ ਲੱਗਾ, ਸਾਰੀ ਦਾਰੂ ਦੀ ਜ਼ਿੰਮੇਵਾਰੀ ਮੈਂ ਹੀ ਸਾਂਭਦਾ ਸੀ।
ਪਤਾ ਮੈਨੂੰ, ਪਤਾ ਮੈਨੂੰ ਤਾਂ ਹੁਣ ਤੁਸੀਂ ਤੂੰ ਕਰਾ, ਅਸੀਂ ਵੀ ਤੇਰਾ ਅਸੀਂ ਵੀ ਤੇਰਾ ਟੈਂਟ ਟੁੱਟ ਲਾ ਲਾਂਗੇ, ਕੋਈ ਗੱਲ ਨਹੀਂ।
ਉਹ ਚੱਲ ਮੈਂ ਬਾਅਦ ਚ ਆਪ ਸ਼ਰਾਬੀ ਹੋ ਗਿਆ ਸੀ, ਗੱਲ ਵੱਖਰੀ
ਦੇ ਗੰਦਗੀ
ਉਹ ਬੱਲਾ ਬੱਲਾ, ਟੈਂਟ ਟੂਟ ਲਾ ਦਾਂ।
ਏਦਾਂ ਹੀ ਪਾਤੀ ਜਾਂ ਦੱਸਿਆ ਹੋਏਗਾ ਇਹ ਤਾਂ ਹੁਣ ਇਹ ਜਾਣੇ,
ਬਹੁਤ।
ਇਹ ਜਾਣੇ
ਇਹ ਹਰਾਮ ਜ਼ਿਆਦਾ ਜ਼ਿਆਦੀ ਇਹ ਜਿਹੜੇ ਇਹਨੇ ਦੱਸਿਆ ਹੋਣਾ ਜ਼ਰੂਰ।
ਬੀਬੀ, ਇਹ ਤੇ ਮਤਲਬ ਤੇਰੇ ਪਵਾਤੀਆਂ ਤੇਰੇ ਸਿਰ ਨੂੰ ਸਾਰੀਆਂ ਏਦਾਂ ਪਈਆਂ ਨੇ ਚਾਹ ਜਿਹੜੀ ਕਾਲੇ ਖਾਓ।
ਆਹੋ, ਉਹ ਉਹ ਆ ਗਈ ਮੇਰੇ ਤੇ ਚੜ ਕੇ।
ਹੋਰ ਉਹ ਏਦਾਂ ਹੀ ਕਰਦੀਆਂ ਭਰਾਵਾ।
ਲੈ।
ਮੈਂ ਇਹ ਚੜ ਕੇ ਚੜ ਕੇ ਮੈਂ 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 ਕਿਹੜੀ ਹਾਰੀ, ਪੁੱਛ ਲੈ।
ਤੂੰ ਡਰੀ ਨਹੀਂ ਵੀ, ਤੂੰ ਡਰਨਾ ਨਹੀਂ ਤੂੰ।
ਮੈਂ ਡਰਦੀ? ਮੈਂ ਮਾਸਾ ਨੀ ਡਰੀ। ਮੈਂ ਕਿਹਾ ਜਾ ਜਾ ਕੇ ਤੂੰ ਕਰਨਾ।
ਜਾ ਜਾ ਕੇ ਤੁਹਾਡੇ ਵਰਗੇ ਵੀਹ ਦੇ ਤੂੰ ਮੈਨੂੰ ਫੋਨ ਕਰਨਾ ਸੀ।
ਮੈਂ ਮੈਂ ਕਿਹਾ ਮੈਂ ਮੈਂ ਕਿਹਾ ਮੈਂ ਮੈਂ ਕਿਹਾ
ਹਾਂ,
ਤੇਰੇ ਪੱਖ 'ਚ ਖਲੋਇਆ ਕਿ ਨਹੀਂ ਮੈਂ?
ਤੂੰ ਤੂੰ ਕਦੀ ਸਾਡੇ ਚ ਨਹੀਂ ਖਲੋਇਆ ਬੀਬੀ ਦੇ ਕਿਤੇ
ਨਹੀਂ ਬੀਬੀ, ਝੂਠ ਬੋਲਦਾ।
ਤੇਰੇ ਨਾਲ ਖੜਾ ਥਾ।
ਇਹ ਉਸੇ ਵੇਲੇ ਚਲੇ ਗਿਆ, ਮੁੜ ਕੇ ਦੋ ਦਿਨ ਮੇਰੇ ਦੂਏ ਦਿਨ ਤੀਕ ਮੇਰੇ ਨਾਲ ਬੋਲਿਆ ਹੀ ਨਹੀਂ।
ਬੋਲਿਆ ਹੀ ਨਹੀਂ।
ਲੈ
ਬੀਬੀ ਇੱਕ
ਮੈਂ ਕਿਹਾ ਇਹ ਡਰ ਗਿਆ ਖਰੇ, ਪਤਾ ਨਹੀਂ।
ਬੀਬੀ ਚਾਚੀ ਇੱਕ ਦਬਕਾ ਮਾਰ ਦੇਣਾ।
ਉਹ ਕਹਿੰਦੀ ਉਹ ਨਿੱਕਾ ਮੁੰਡਾ ਵੀ ਨਹੀਂ ਬੋਲਿਆ,
ਇਹ
ਸਿਖਾ ਤੇ ਬੀਬੀ, ਸਿਖਾ ਤੇ
ਨਿੱਕਾ ਮੁੰਡਾ ਵੀ।
ਬੀਬੀ ਜਦੋਂ ਚਾਚੀ ਤੇ ਤਿੰਨੇ ਜਣੇ ਗੱਡੀ 'ਚ ਆਉਂਦੇ ਨਾ, ਉਹ ਇਹਨੂੰ ਚਾਚੀ ਨੇ ਪਹਿਲੇ ਸਮਝਾ ਦੇਣਾ, ਗੱਲ ਸੁਣ ਲੈ ਏਦਾਂ ਚੁੱਪ ਕਰਕੇ ਕਮਰੇ 'ਚ ਚੱਲ ਜੀ, ਵਾਧੂ ਘਾਟੂ ਗੱਲ ਨਹੀਂ ਕੀ ਕਰਨੀ, ਨਾ ਮੈਂ ਆਪਣਾ ਮੁੰਡਾ ਉਧਰ ਗੁੱਡੂ ਕੇ ਜਾਣ ਦੇਣਾ
ਅੰਦਰ ਅੰਦਰੋਂ।
ਉਹ ਉਹ ਤਾਂ ਨਾ ਨਾ ਏਦਾਂ ਹੁੰਦੀ, ਉਹ ਕਹਿ ਕਹਿ ਸਕਦੀ ਏਦਾਂ?
ਤੇ ਨਾ ਤੈਨੂੰ ਜਾਣ ਦੇਣਾ।
ਉਹਦੇ ਓਏ ਉਹਦੀ ਜ਼ਰੂਰਤ, ਉਹਦੀ ਉਹਦੀ ਜ਼ਰੂਰਤ ਜਦ ਹੈ ਨਹੀਂ ਇੰਨੀ ਕਹਿਣ ਦੀ ਤੇ ਜਾ ਜਾਣਾ ਕਿੱਥੇ?
ਕਹਿੰਦੀ ਆਉਂਦੀ ਆ ਐਵੇਂ ਜ਼ਰੂਰਤ ਇੱਥੇ ਉਹਨੇ ਤੇਰਾ ਪੋਤਾ ਵੀ ਖੋਲਣਾ, ਤੈਨੂੰ ਮੈਂ ਸਿੱਧੀ ਗੱਲ ਦੱਸਾਂ।
ਮੈਂ ਤਾਂ ਕਿਹਾ ਹੀ ਉਦੋਂ।
ਲਓ ਜੀ, ਮੈਨੂੰ ਦੋ ਛੁੱਟੀ ਹੁਣ।
ਆ ਚਲੋ ਓਕੇ, ਲਵ you, ਮਿਲਦੇ ਆ।
ਚਲੋ ਜੀ ਮਹਾਰਾਜ, ਗੱਲ ਦੇ ਉੱਤੇ ਖੜਾ ਰਹੀ ਤਾਂ ਮੈਂ ਨਹੀਂ ਤਾਂ ਮੈਂ ਛਿੱਤਰ ਮਾਰਨੇ ਅਗਲੇ ਨੇ।
ਉਹ ਪਿਆ ਤੇ ਪਿਆ ਗਿਆ ਸੀ।
ਮੈਂ ਅੱਜ ਨਹੀਂ ਤਾਂ ਮੈਂ
ਪਾਪੇ ਨੂੰ ਭੇਜ ਆਪਣੇ ਨੂੰ ਯਾਰ,
ਚੱਲ ਗਾ।
ਦੇਵ ਨੂੰ ਮੈਂ ਦੇਵ ਨੂੰ ਸੱਦ ਲੈਣਾ ਸੀ ਜਾ ਕੇ।
ਹੁਣੇ ਭੇਜ ਕੇ, ਹੁਣੇ ਭੇਜ ਆ ਗਏ।
ਚੰਗਾ ਫਿਰ ਮਾਤਾ, ਹੁਣ ਲਵਾਤੀ ਹਾਜ਼ਰੀ, ਹੁਣ ਮਿਲਦੇ ਸ਼ਾਮ ਨੂੰ।
ਹਾਂ, ਮੈਂ ਸ਼ਾਮ ਨੂੰ ਤਾਂ ਹੀ ਮਿਲਣਾ।
ਫਲਾਈਂਗ ਕਿਸ ਕਰ ਦੇਣਾ ਇੱਕ।
ਜਿਹੜੀ ਗੱਲ ਮੈਂ ਤੈਨੂੰ ਕਹੀ ਆ, ਠੀਕ ਹੈ ਨਾ? ਬੰਦਾ ਬਣ ਲਈ ਇਹਦਾ ਵਾਲ ਜਿਹੜਾ ਖੋਰੀਆਂ ਦਾ ਵਾਲ ਵਾ, ਉਹਦਾ ਵਾਲ ਇੱਕ ਨਹੀਂ ਰਹਿ ਦੇਣਾ।
ਲਓ ਜੀ, ਏਸੀ ਵਾਲਿਆਂ ਨੇ ਸਰਵਿਸ ਵੀ ਕਰਤੀ ਤੇ ਆਪਾਂ ਗੱਲਾਂ ਬਾਤਾਂ ਵੀ ਆਪਣੀਆਂ ਮਾਰ ਲੀਆਂ ਤੇ ਬਾਊ ਇਧਰ ਬੈਠਾ ਸੀ, ਹੁਣ ਟੀਵੀ ਟੂਵੀ ਵੇਖਾਂਗੇ।
ਹੁਣ ਮੈਂ ਕਰਾਵਾਂ।
ਸੋ ਬੀਬੀ ਨਾਲ ਗੱਲਾਂ ਬਾਤਾਂ ਕੀਤੀਆਂ, ਬਹੁਤ ਸੋਹਣਾ ਲੱਗਿਆ ਬੀਬੀ ਨਾਲ ਗੱਲਾਂ ਬਾਤਾਂ ਕਰਕੇ।
ਹਾਂ, ਸ਼ੁਕਰ ਹੈ ਕਿਤੇ ਮੰਨਿਆ ਤੂੰ ਵੀ, ਸ਼ੁਕਰ ਹੈ ਕਿਤੇ।
ਜੇ ਤੁਹਾਨੂੰ ਵਧੀਆ ਲੱਗਣਗੀਆਂ ਤੇ ਫਿਰ ਤੁਸੀਂ ਲਾਈਕ ਕਮੈਂਟ ਜ਼ਰੂਰ ਕਰਿਓ।
ਹਾਂ, ਕਰੋ।
ਬੀਬੀ ਲਾਈਕ ਘੱਟ ਕਰਦੇ ਆ, ਇਹਨਾਂ ਨੂੰ ਕਹੋ ਲਾਈਕ ਜ਼ਰੂਰ ਕਰਿਆ ਕਰੋ।
ਉਹ ਕੀ ਹੁੰਦੀ ਆ?
ਉਹ ਲਾਈਕ ਜਿੱਦਾਂ ਆਪਾਂ ਤੈਨੂੰ ਏਦਾਂ ਲਾਈਕ ਕਰਦੇ ਨਾ ਏਦਾਂ ਗੱਲਾਂ
ਮੁੱਠਾ ਮਾਰ
ਅੱਛਾ ਅੱਛਾ ਅੱਛਾ, ਸ਼ੁਕਰ ਹੈ।
ਨੂੰ, ਹਾਂ ਕਿਆ ਕਰਿਆ ਕਰੋ,
ਤਿਆਰ ਕਰਦੇ ਆ।
ਪਿਆਰ ਕਰੀਏ, ਪਿਆਰ ਕਰਿਆ ਕਰੋ, ਤੁਸੀਂ ਵੀ ਪਿਆਰ ਕਰਿਆ ਕਰੋ, ਅਸੀਂ ਵੀ ਪਿਆਰ ਕਰਿਆ ਕਰੋ।
ਕਿਆ ਕਰਿਆ ਕਰੋ ਪਿਆਰ। ਅਸੀਂ ਵੀ ਪਿਆਰ ਕਰੀਏ ਕਰੀਏ ਅਸੀਂ ਪਿਆਰ ਹੀ ਆ ਸਾਡੇ ਕੋਲ, ਪਿਆਰ ਨੂੰ ਪਿਆਰ ਫੜਦਾ।
ਹਾਂ, ਪਿਆਰ ਨੂੰ ਪਿਆਰ ਫੜਦਾ।
ਜੇ ਤੁਹਾ ਜੇ ਤੁਹਾਡੇ ਵੱਲੋਂ ਪਿਆਰ ਮਿਲੂਗਾ ਤੇ ਆਪਾਂ ਵੀ ਪਿਆਰ
ਖਰਬੂਜੇ ਨੂੰ ਵੇਖ ਕੇ ਖਰਬੂਜਾ ਫੜਦਾ।
ਨਾ ਆਪਾਂ ਪਿਆਰ ਬੜੇ।
ਦੇਵਾਂਗੇ, ਹਨਾ।
ਐਦਾਂ ਕਰਦੇ
ਜੇ ਮੈਂ ਮੈਂ ਪਿਆਰ ਕਰਦੀ ਤਾਂ ਮੈਨੂੰ ਪਿਆਰ ਆਉਂਦਾ ਬਾਹਰੋਂ।
ਆਉਂਦਾ ਬਾਹਰੋਂ ਐਦਾਂ ਕਰਕੇ।
ਹਾਂ, ਵੇ ਵੇ।
ਕੱਲ ਬੀਬੀ ਸੱਚ ਅਮਰੀਕਾ ਤੋਂ ਇੱਕ ਹੋਰ ਆਂ- ਆਂਟੀ ਦਾ ਫੋਨ ਆਇਆ ਸੀ, ਉਹ ਮੈਂ ਉਹਲੇ ਅੱਡੇ ਤੇ ਸੀਗਾ, ਕਹਿੰਦੇ ਬੀਬੀ ਨਾਲ ਗੱਲ ਕਰਾਓ, ਮੈਨੂੰ ਯਾਦ ਨਹੀਂ ਰਿਹਾ ਮੁੜ ਕੇ, ਬੜਾ ਹੀ ਪਿਆਰ ਕਰਦੇ ਆ।
ਹਾਂ। ਅੱਛਾ।
ਫਿਰ ਉਹ ਇੱਕ ਦਿਨ ਉਹ ਕੁੜੀ ਦਾ ਫੇਰ ਫੋਨ ਆਇਆ ਸੀ ਅੱਤੋਵਾਲ ਵਾਲੀ ਦਾ, ਕੈਨੇਡਾ ਤੋਂ, ਉਹ ਕਹਿੰਦੀ ਗੱਲ ਕਰੋ, ਫੇਰ ਨਹੀਂ ਮੈਨੂੰ ਯਾਦ ਰਿਹਾ।
ਆਹੋ। ਅੱਛਾ।
ਤੇ ਮੈਂ ਹੁਣ ਦੋਨਾਂ ਦੀ ਗੱਲ ਕਰਵਾਉਂਗਾ ਤੁਹਾਡੇ ਨਾਲ, ਬਹੁਤ ਤੁਹਾਨੂੰ ਮਿਸ ਕਰ ਰਹੇ ਆ।
ਕਹਿੰਦੀ ਕਹਿੰਦੀ ਬੀਬੀ ਅਰਦਾਸ ਕਰਿਓ।
ਕਿੱਥੋਂ ਅੱਤੋਵਾਲ ਤੋਂ?
ਅੱਤੋਵਾਲ ਪਤਾ ਕਿੱਥੇ?
ਅੱਤੋਵਾਲ ਮਰਨਾਈਆਂ, ਜਿੱਥੇ ਤੁਹਾਨੂੰ ਲੈ ਕੇ ਆਈ ਨਾ ਮੈਂ ਤੇਰੀ ਤਰਲੋਕ ਅੰਕਲ ਦੇ ਪਿੰਡ ਤੋਂ ਆ।
ਅੱਛਾ, ਉਹ ਅੱਤ- ਉੱਥੋਂ ਉਹ ਅੱਤੋ ਅੱਤੋਵਾਲ ਉਹ ਆ, ਉਹ ਠੀਕ ਆ, ਹੁਸ਼ਿਆਰਪੁਰ ਦੇ ਲਾਗੇ।
ਹਾਂ ਹਾਂ, ਤੇ ਉਹਨਾਂ ਦੀ ਕੁੜੀ ਕੜੀਆਂ ਹੋਵੇ ਪਤਾ ਨਹੀਂ।
ਨਹੀਂ, ਧਾਮੀ ਆ ਉਹ ਵੀ, ਧਾਮੀ ਆ, ਅਹ ਮਤਲਬ ਸਾਡੀ ਗੋਤ ਦੇ ਆ।
ਉਹ ਧਾਮੀ ਆ।
ਫੋਨ ਆਇਆ ਤੇ ਬੀਬੀ ਲਵ you ਇਦਾਂ ਕਰਦੇ, ਕਹੇ ਮਿਲਦੇ ਆ, ਕਰਦੇ ਆ ਗੱਲਬਾਤ ਕੋਈ ਅਗਲੀ।
ਹਾਂ। ਬਸ ਮਿਲਦੇ ਆ, ਮਿਲਦੇ ਗੱਲਬਾਤ ਕਰਦੇ ਆ।
ਤੇ ਹਾਂ, ਤੇ ਜੇ ਸਾਡੀਆਂ ਗੱਲਾਂ ਬਾਤਾਂ ਵਧ-
ਜਿਹੜੀਆਂ ਹੁਣ ਅਸੀਂ ਕੀਤੀਆਂ ਕਬੂਲ ਕਰਿਓ, ਜੇ
ਕਬੂਲ ਕਰਿਓ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਹਾਨੂੰ ਚੰਗੀਆਂ ਲੱਗੀਆਂ ਤਾਂ ਮੁੜ ਕੇ ਫੇਰ ਕਰਾਂਗੇ।
ਕਿ ਆਪਣੇ ਪਰਿਵਾਰ ਦਾ ਜੋ ਗੱਲਾਂ ਬਾਤਾਂ ਚੱਲਦੀਆਂ ਕਰਦੇ ਰਹੀਦਾ ਤੁਹਾਡੇ ਨਾਲ ਵੀ।
ਬਸ ਬਸ ਬਸ, ਹਾਸੇ ਮਖੌਲ।
ਲਓ ਜੀ ਮਿੱਤਰੋ, ਸੋ ਵਲੋਗ ਅੱਜ ਦਾ ਤੁਹਾਡੇ ਮੂਹਰੇ ਪੇਸ਼ ਆ, ਤੇ ਜੇ ਗੱਲਾਂ ਬਾਤਾਂ ਤੁਹਾਨੂੰ ਵਧੀਆ ਲੱਗਣਗੀਆਂ ਸੋ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ।
ਐਦਾਂ ਐਦਾਂ ਮੁੰਡੇ ਰੋਜ਼ ਆ ਜਾਣ ਕਰਨ ਤਾਂ ਫੇਰ ਤਾਂ ਮਾੜਾ ਮੋਟਾ ਆਉਂਦੇ ਰਹਿਣਗੇ। ਹਾਂ।
ਤੁਹਾਡੇ ਪਿਆਰ ਦੇ ਨਾਲ ਆਪਾਂ ਫਿਰ ਅੱਗੇ ਵੀ ਖਿੱਚ ਕੇ ਰੱਖੀਦਾ ਕੰਮ, ਠੀਕ ਆ ਜੀ।
ਬਸ ਬਸ ਬਸ, ਤੁਹਾਡੇ ਪਿਆਰ ਨਾਲ ਪਿਆਰ ਆ ਸਾਡਾ।
ਜਿਹੜੇ ਵੀ ਵਲੋਗ ਵੇਖਦੇ ਲਾਈਕ ਜ਼ਰੂਰ ਕਰਨਾ, ਇਹ ਰਿਕੁਐਸਟ ਹੀ ਆ ਭਰਾ ਦੀ, ਠੀਕ ਆ, ਛੋਟੇ ਭਰਾ ਦੀ ਰਿਕੁਐਸਟ ਆ। ਜਿੰਨੇ ਵੀ ਆਪਾਂ ਨੂੰ ਵੇਖਦੇ ਆ ਤੇ ਲਾਈਕ ਤੇ ਕਮੈਂਟ ਤੇ ਸਬਸਕ੍ਰਾਈਬ ਖਿੱਚ ਕੇ ਰੱਖਣਾ ਕੰਮ। ਸੋ ਮਿਲਾਂਗੇ ਨਵੇਂ ਵਲੋਗ ਦੇ ਵਿੱਚ। Love you all.